ਭਗਵੰਤ ਸਿੰਘ ਮਾਨ ਗਿਆ, ਗੱਡੀ 'ਚੋਂ ਉਤਰ ਕੇ ਐਂ ਹੱਥ ਹਿਲਾ ਰਿਹਾ ਜਿਵੇਂ ਰੈਲੀ 'ਚ ਆਇਆ ਹੁੰਦਾ। ਜਦੋਂ ਮੁੱਖ ਮੰਤਰੀ ਵੀ ਡਰਾਮਾ ਕਰਕੇ ਮੁੜਿਆ ਹੈ ਨਾ, ਤੇ ਦੂਜਿਆਂ ਤੋਂ ਕੀ ਆਸ ਰੱਖ ਸਕਦੇ ਆ? 234 ਚੋਂ ਕਿੰਨੇ ਜਾਣੇ ਉੱਥੇ ਪਹੁੰਚੇ ਆ? 13 ਚੋਂ ਕਿੰਨੇ ਜਾਣੇ ਪਹੁੰਚੇ ਆ? ਤੇ ਇੱਕ ਬੰਦੇ ਦੀ ਪਹੁੰਚੇ ਦੀ ਜਿਹੜੀ ਮੈਂ ਵੀਡੀਓ ਦੇਖੀ ਆ, ਸ਼ਾਇਦ ਤੁਸੀਂ ਵੀ ਦੇਖੀ ਹੋਵੇ, ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਨੇ ਸਰਦਾਰ ਸਰਬਜੀਤ ਸਿੰਘ ਖਾਲਸਾ।
ਹਾਂਜੀ।
ਕੁਦਰਤ ਨੇ ਖਿਲਵਾੜ ਨਹੀਂ ਕੀਤਾ, ਅਸੀਂ ਕੁਦਰਤ ਨਾਲ ਖਿਲਵਾੜ ਕੀਤਾ। ਪਾਣੀ ਜਦੋਂ ਆ ਰਿਹਾ ਨੈਚੁਰਲ, ਜਾਂ ਤਾਂ ਫਿਰ ਉਹ ਚੱਲਦਾ ਰਹੇ।
ਕੀ ਇਸ ਦੇ ਜ਼ਿੰਮੇਵਾਰ ਮਾਨ ਸਰਕਾਰ ਹੈ?
ਇਹੀ ਸਥਿਤੀ, ਇਹੀ ਹਾਲਾਤ ਹੁੰਦੇ, ਅਕਾਲੀ ਦਲ ਦੀ ਸਰਕਾਰ ਹੁੰਦੀ ਤਾਂ ਵੀ ਮੌਜੂਦਾ ਮੁੱਖ ਮੰਤਰੀ ਤੇ ਮੌਜੂਦਾ ਸਰਕਾਰ ਜਵਾਬਦੇਹ ਸੀ, ਤੇ ਜੇ ਕਾਂਗਰਸ ਦੀ ਹੁੰਦੀ ਤਾਂ ਵੀ। ਹੁਣ ਮੁੱਖ ਮੰਤਰੀ ਮੰਨ ਲਓ ਉੱਥੇ ਜਾ ਰਿਹਾ ਡੈਮ ਤੇ ਗੇੜਾ ਮਾਰਨ, ਜਿਹੜਾ ਮੈਨੇਜਮੈਂਟ ਬੋਰਡ ਆ ਉਹ ਮੁੱਖ ਮੰਤਰੀ ਦੇ ਜੋ ਅਧੀਨ ਹੀ ਨਹੀਂਗਾ, ਤੇ ਮੁੱਖ ਮੰਤਰੀ ਦੇ ਉਹਦੇ ਤੇ ਕੀ ਪ੍ਰਭਾਵ ਆ? ਤੇ ਇਹ ਪਾਣੀ ਇਕੱਲਾ ਇੱਥੋਂ ਤੱਕ ਨਹੀਂ ਅਸਰ ਰਿਹਾ, ਇਹਦਾ ਪ੍ਰਭਾਵ ਰਾਜਸਥਾਨ ਤੱਕ ਗਿਆ। ਰਾਜਸਥਾਨ ਦੇ 4 ਜ਼ਿਲ੍ਹਿਆਂ ਤੇ ਵੀ ਇਹਦਾ ਪ੍ਰਭਾਵ ਚਲਾ ਗਿਆ। ਇਹ ਸਰਕਾਰੀ ਅੰਕੜੇ ਆ ਰਹੇ ਆ ਬਾਹਰ, ਕੋਈ ਬਾਹਲੇ ਨਿਖਰ ਕੇ ਵੀ ਨਹੀਂ ਆ ਰਹੇ।
ਨਾ ਜੀ ਨਾ। ਇਹ ਰਿਲੀਫ ਫੰਡ ਇਹ ਡਿਕਲੇਅਰ ਹੋਇਆ, ਇਹਦੇ ਤੇ ਵੀ ਕੁਐਸਚਨ ਮਾਰਕ ਹੈ।
ਇਹ ਲੋਕਾਂ ਤੱਕ ਕਿੰਨਾ ਪਹੁੰਚੂਗਾ?
ਅੱਛਾ ਅੱਛਾ।
250 ਕਰੋੜ ਚੋਂ ਕਿੰਨੇ ਪਹੁੰਚਣਗੇ ਲੋਕਾਂ?
ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਹੈ ਤੁਹਾਡੇ ਅੱਜ ਦੇ ਇਸ ਖੂਬਸੂਰਤ podcast ਦੇ ਵਿੱਚ। ਸਭ ਤੋਂ ਪਹਿਲਾਂ ਦੋਸਤੋ ਮੈਂ ਜੀ ਆਇਆਂ ਨੂੰ ਕਹਿੰਦਾ ਜੀ, ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਸਰਦਾਰ ਅਵਤਾਰ ਸਿੰਘ ਖੋਸਾ ਭਾਜੀ ਪਹੁੰਚੇ ਨੇ। ਭਾਜੀ, ਸਭ ਤੋਂ ਪਹਿਲਾਂ ਤੁਸੀਂ ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਵੈਲਿਊਏਬਲ ਸਾਡੇ ਲਈ ਟਾਈਮ ਕੱਢਿਆ।
ਧੰਨਵਾਦ ਜੀ ਤੁਹਾਡਾ ਵੀ।
ਤੇ ਦੂਸਰਾ ਦੋਸਤੋ, ਅੱਜ ਅਸੀਂ ਇਕੱਠੇ ਹੋਏ ਹਾਂ ਗੱਲਬਾਤ ਕਰਨ ਜੋ ਅੱਜ ਕੱਲ੍ਹ ਹੁਣ ਪੰਜਾਬ ਦੇ ਮੌਜੂਦਾ ਹਾਲਾਤ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ, ਫਲੱਡ ਆਇਆ ਹੋਇਆ, ਜਿਹਦੇ ਕਰਕੇ ਬਹੁਤ ਸਾਰਾ ਨੁਕਸਾਨ ਹੋ ਰਿਹਾ। ਤੇ ਅੱਜ ਦੀ ਜਿਹੜੀ ਸਵੇਰ ਦੀ ਫਿਗਰ ਜਿਹੜੀ ਮੈਂ ਅੱਜ ਦੇਖ ਰਿਹਾ ਸੀਗਾ ਕਿ 3 ਹੋਰ ਐਡੀਸ਼ਨਲ ਮੌਤਾਂ ਹੋ ਚੁੱਕੀਆਂ। ਜੇ ਟੋਟਲ ਮੌਤਾਂ ਦੀ ਗਿਣਤੀ ਦੇਖੀਏ ਤਾਂ ਹੁਣ ਤੱਕ 38 ਲੋਕ ਮਾਰੇ ਜਾ ਚੁੱਕੇ ਨੇ ਇਸ ਫਲੱਡ ਦੇ ਵਿੱਚ, ਹੈ ਨਾ। ਤੇ ਜੇ ਗੱਲ ਕਰੀਏ ਆਪਾਂ ਟ੍ਰੇਨਸ ਦੀ ਰੂਟਸ ਬਾਰੇ, ਤੇ 77 ਟ੍ਰੇਨਸ ਦੇ ਰੂਟਸ ਆਲਰੇਡੀ ਕੈਂਸਲ ਹੋ ਚੁੱਕੇ ਨੇ ਡਿਊ ਟੂ that flood. ਜੇ ਗੱਲ ਕਰੀਏ ਰੈਸਕਿਊ ਦੀ, ਤਕਰੀਬਨ ਤਕਰੀਬਨ 27,000 ਲੋਕਾਂ ਨੂੰ ਰੈਸਕਿਊ ਕੀਤਾ ਜਾ ਚੁੱਕਿਆ। ਤੇ ਜੇ ਗੱਲ ਕਰੀਏ ਕਿੰਨੇ ਪਿੰਡ ਅਫੈਕਟ ਹੋਏ ਨੇ, ਤਾਂ 770 ਪਿੰਡ ਆਲਰੇਡੀ ਇੰਪੈਕਟ ਹੋ ਚੁੱਕੇ ਨੇ ਇਸ ਫਲੱਡ ਦੇ ਦੌਰਾਨ। ਤੇ ਜਿੱਦਾਂ ਹੁਣ ਆਪਾਂ ਖੋਸਾ ਸਾਹਿਬ ਨੂੰ ਵੀ ਪੁੱਛਦੇ ਹਾਂ, ਭਾਜੀ ਤੁਹਾਡੇ ਅਕੋਰਡਿੰਗ ਹੁਣ ਪੰਜਾਬ ਦੇ ਕੀ ਮੌਜੂਦਾ ਹਾਲਾਤ ਨੇ ਜੀ?
ਮੌਜੂਦਾ ਹਾਲਾਤ ਜਿਹੜੇ 'ਚ ਸਭ ਤੋਂ ਵੱਡੀ ਗੱਲ ਤਾਂ ਪਠਾਨਕੋਟ ਦਾ ਜਿਹੜਾ ਆਪਣਾ ਹੈਗਾ ਰੇਲਵੇ ਟਰੈਕ, ਉਹ ਇਸ ਹੜ੍ਹ ਨਾਲ ਪ੍ਰਭਾਵਿਤ ਹੋ ਗਿਆ ਜੀ।
ਹਾਂਜੀ, ਠੀਕ ਹੈ ਜੀ,
ਅਤੇ ਜਿਹੜੀ ਗੱਲ ਆ ਵੀ ਪੰਜਾਬ ਦੇ 8 ਜ਼ਿਲ੍ਹੇ ਬੁਰੀ ਤਰ੍ਹਾਂ ਪ੍ਰਭਾਵਿਤ ਨੇ।
ਠੀਕ ਹੈ ਜੀ।
ਅਤੇ ਜੇ 'ਚ 200, ਜਿਵੇਂ ਤੁਸੀਂ 750 ਪਿੰਡ ਦੱਸਿਆ, ਉਹਦੇ 'ਚੋਂ ਜਿਹੜਾ 250 ਪਿੰਡ ਨੇ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ, ਜਿਨ੍ਹਾਂ 'ਚ ਬਚਿਆ ਹੀ ਉਹਨਾਂ ਦੀ ਆਰਥਿਕ ਪੱਖ ਬਿਲਕੁਲ ਖਤਮ ਹੋ ਗਿਆ।
ਹਾਂਜੀ ਹਾਂਜੀ, ਬਿਲਕੁਲ, ਸਾਰਾ ਕੁਝ ਰੁੜ ਗਿਆ ਉਹਨਾਂ ਦਾ। ਹਾਂ,
ਤੇ ਇਹ ਪਾਣੀ ਇਕੱਲਾ ਇੱਥੋਂ ਤੱਕ ਨਹੀਂ ਅਸਰ ਰਿਹਾ, ਇਹਦਾ ਪ੍ਰਭਾਵ ਰਾਜਸਥਾਨ ਤੱਕ ਗਿਆ। ਰਾਜਸਥਾਨ ਦੇ 4 ਜ਼ਿਲ੍ਹਿਆਂ 'ਤੇ ਵੀ ਇਹਦਾ ਪ੍ਰਭਾਵ ਚਲਾ ਗਿਆ, ਹਿਮਾਚਲ ਦੇ ਕੁਛ ਏਰੀਏ 'ਤੇ ਵੀ ਗਿਆ ਤੇ ਆਪਣੇ ਲਹਿੰਦੇ ਪੰਜਾਬ ਤੇ ਪਾਕਿਸਤਾਨ ਦੇ ਵਿੱਚ ਵੀ ਇਹਦਾ ਬਹੁਤ ਵੱਡਾ ਨੁਕਸਾਨ ਹੋਇਆ।
ਠੀਕ ਠੀਕ, ਹਾਂਜੀ, ਬਿਲਕੁਲ।
ਹਜੇ ਇਹ ਸਰਕਾਰੀ ਅੰਕੜੇ ਆ ਰਹੇ ਆ ਬਾਹਰ, ਕੋਈ ਬਾਹਲੇ ਨਿਖਰ ਕੇ ਵੀ ਨਹੀਂ ਆ ਰਹੇ, ਇਹ ਸਮਾਂ ਲੱਗੂਗਾ ਜਿਹੜਾ ਪ੍ਰੋਪਰ ਜਿਹੜੀ ਜਾਣਕਾਰੀ ਮਿਲੂ ਨੁਕਸਾਨ ਹੋਏ ਦੀ, ਇਹਦੇ ਲਈ ਸਮਾਂ ਲੱਗੂਗਾ।
ਨਾ ਜੀ ਨਾ, ਟਾਈਮ ਲੱਗਦਾ।
ਪਰ ਇਹ ਸਰਕਾਰੀ ਅੰਕੜੇ ਆ ਜਾਂ ਜਿੰਨੇ ਵੀ ਸੀਨਾ ਬਸੀਨਾ ਲੋਕਾਂ ਤੋਂ ਸੁਣ ਕੇ ਗੱਲ ਆ ਰਹੀ ਹੈ, ਇੰਨੀ ਕੁ ਬਾਹਰ ਆ ਰਹੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਭਾਜੀ। ਨਾਲ ਹੀ ਮੈਂ ਦੂਜਾ ਕੁਐਸਚਨ ਇਹ ਪੁੱਛਣਾ ਚਾਹੁੰਦਾ, ਮੈਂ ਨਾ ਸਵੇਰੇ ਪੜ੍ਹ ਰਿਹਾ ਸੀ, ਹੁਣ ਸਰਦਾਰ ਪ੍ਰਗਟ ਸਿੰਘ ਜਿਹੜੇ ਕਾਂਗਰਸ ਦੇ ਬਹੁਤ ਮਸ਼ਹੂਰ ਲੀਡਰ ਨੇ, ਉਹ ਕਿਉਂਕਿ ਮੇਰਾ ਨਾ ਪੋਲਿਟਿਕਸ ਥੋੜ੍ਹਾ ਘੱਟ ਬਲੀਵ ਹੈ, ਤੁਸੀਂ ਆਲਰੇਡੀ ਇਸ ਚੀਜ਼ ਨਾਲ ਜੁੜੇ ਹੋਏ ਹੋ, ਤੁਹਾਨੂੰ ਇੰਡੀਆ ਤੋਂ ਵੀ ਬਹੁਤ ਐਕਸਪੀਰੀਅੰਸ, ਤੁਸੀਂ ਇੱਥੇ ਬਹੁਤ ਐਕਟਿਵ ਹੋ, ਅਤੇ ਉਹਨਾਂ ਦਾ ਮੈਂ ਨਾ ਸੁਣ ਰਿਹਾ ਸੀ, ਮੈਨੂੰ ਸੀਗਾ ਕੋਈ ਰਿਲੀਫ ਦੀ ਗੱਲ ਹੋਊਗੀ, ਕੋਈ ਮਦਦ ਦੀ ਗੱਲ ਹੋਊਗੀ, ਪਰ ਉਹਨਾਂ ਦੀ ਜਿਹੜੀ ਬਿਆਨਬਾਜ਼ੀ ਸੀ ਉਹ ਇਹ ਕਹਿ ਰਹੇ ਸੀਗੇ ਕਿ ਇਸ ਹੜ੍ਹ ਦੀ ਜਿਹੜੀ ਰਿਸਪੋਂਸੀਬਿਲਿਟੀ ਹੈ ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਹੈ। ਅਤੇ ਮੈਂ ਪੜ੍ਹ ਰਿਹਾ ਸੀ ਡੀਟੇਲ ਦੇ ਵਿੱਚ, ਮੈਂ ਕਿਹਾ ਵੀ ਕੀ ਕੀ ਕਹਿਣਾ ਚਾਹੁੰਦੇ ਨੇ। ਉਹ ਕਹਿੰਦੇ ਵੀ ਪਿੱਛੇ ਜਿਹੇ ਨਾ ਜੰਗ ਦਾ ਜਦੋਂ ਮਾਹੌਲ ਬਣਿਆ ਸੀਗਾ ਅਤੇ ਉਦੋਂ ਪਾਣੀ ਰੋਕ ਲਿਆ ਗਿਆ ਸੀਗਾ, ਉਹਨਾਂ ਦੀ ਜਸਟੀਫਿਕੇਸ਼ਨ ਹੈ ਬੇਸਿਕਲੀ। ਕਹਿੰਦੇ ਜਦੋਂ ਪਾਣੀ ਰੋਕਿਆ ਗਿਆ ਤਾਂ ਇੱਕ ਅਲਾਰਮਿੰਗ ਸਟੇਜ ਆ ਗਈ ਸੀਗੀ ਕਿ ਹੁਣ ਪਾਣੀ ਰਿਲੀਜ਼ ਕਰਨਾ ਚਾਹੀਦਾ, ਪਰ ਉਸ ਦੌਰਾਨ ਪਾਣੀ ਰਿਲੀਜ਼ ਨਹੀਂ ਹੋਇਆ। ਡਿਊ ਟੂ ਕੀ ਹੋਇਆ ਕਿ ਜਦੋਂ ਬਾਰਿਸ਼ਾਂ ਪਈਆਂ, ਹਿਮਾਲਿਆਸ ਦੇ ਵਿੱਚ ਪਾਣੀ ਇਕੱਠਾ ਹੋ ਗਿਆ, ਆਪਣੀ ਨਦੀ ਰਾਹੀਂ ਜਦੋਂ ਆਇਆ, ਕਹਿੰਦੇ ਉਹ ਆਲਰੇਡੀ ਉਸ ਐਮਰਜੈਂਸੀ ਬੈਰੀਅਰ 'ਤੇ ਸੀਗਾ, ਜਦੋਂ ਜ਼ਿਆਦਾ ਪਾਣੀ ਹੋਰ ਬਾਰਿਸ਼ਾਂ ਕਰਕੇ ਆਇਆ ਤਾਂ ਓਵਰਫਲੋ ਕਰਕੇ ਹੜ੍ਹ ਆ ਗਿਆ। ਮੈਨੂੰ ਇਹ ਚੀਜ਼ਾਂ 'ਚ ਬਹੁਤ ਘੱਟ ਬਲੀਵ ਹੁੰਦਾ, ਤੁਸੀਂ ਐਕਟਿਵਲੀ ਪਾਰਟੀਸਪੇਟ ਕਰਦੇ ਹੋ, ਤੁਹਾਡੇ ਅਕੋਰਡਿੰਗ ਕੀ ਇਹ ਸੱਚ ਹੈ ਕਿ ਇਸ ਦੇ ਜ਼ਿੰਮੇਵਾਰ ਮਾਨ ਸਰਕਾਰ ਹੈ ਜਾਂ ਤੁਹਾਡੇ ਡਾਟੇ ਕੁਛ ਹੋਰ ਕਹਿ ਰਹੇ ਨੇ?
ਇਹ ਨਾ ਵਿਅਕਤੀਗਤ ਗੱਲ ਨਹੀਂ ਆਪਾਂ ਕਹਿ ਸਕਦੇ।
ਹਾਂਜੀ,
ਇਹ ਹੜ੍ਹ ਆਏ ਨੇ, ਉਹਦੇ 'ਚ ਬੇਸ਼ੱਕ ਆਮ ਆਦਮੀ ਪਾਰਟੀ ਦੀ ਸਰਕਾਰ ਆ ਅਤੇ ਉਹਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ। ਇਹੀ ਸਥਿਤੀ, ਇਹੀ ਹਾਲਾਤ ਹੁੰਦੇ ਅਕਾਲੀ ਦਲ ਦੀ ਸਰਕਾਰ ਹੁੰਦੀ ਤਾਂ ਵੀ ਮੌਜੂਦਾ ਮੁੱਖ ਮੰਤਰੀ ਅਤੇ ਮੌਜੂਦਾ ਸਰਕਾਰ ਜਵਾਬਦੇਹ ਸੀ, ਅਤੇ ਜੇ ਕਾਂਗਰਸ ਦੀ ਹੁੰਦੀ ਤਾਂ ਵੀ। ਅਸਲ ਇਹਦੇ ਕਾਰਨ ਨੂੰ ਡੂੰਘਾਈ 'ਚ ਜਾਣਨ ਦੀ ਲੋੜ ਆ, ਇਕੱਲਾ ਰੌਲਾ ਪਾਉਣ ਨਾਲ ਕੁਛ ਨਹੀਂ ਬਣਨਾ।
ਠੀਕ,
ਉਹ ਨਾ ਜਿਵੇਂ ਕਿਸਾਨੀ ਨਾਲ ਸੰਬੰਧਿਤ ਗੱਲ ਆ ਵੀ ਕਿਆਰਾ ਭਰ ਗਿਆ ਹੈ ਨਾ ਪਾਣੀ ਨਾਲ ਅਤੇ ਕਾਮੇ ਦੇ ਗਲ ਪੈ ਗਏ।
ਅੱਛਾ,
ਉਹ ਕਹਿੰਦਾ ਸਰਦਾਰ ਜੀ ਮੈਂ ਤਾਂ ਬੜੀ ਨਿਗਾਹ ਰੱਖੀ, ਅਸਲ ਵੱਟ ਟੁੱਟ ਗਈ।
ਹਾਂ,
ਵੱਟ ਕਿਉਂ ਟੁੱਟੀ? ਚੂਹੇ ਨੇ ਖੱਡ ਪਾਈ ਸੀ। ਹੁਣ ਚੂਹਾ ਖੱਡ ਪਾ ਗਿਆ, ਕਾਮੇ ਨੂੰ ਤਾਂ ਪਤਾ ਨਹੀਂ।
ਓ ਮਾਈ,
ਹੁਣ ਮੰਨ ਲਓ 10 ਕਿੱਲੇ ਜ਼ਮੀਨ ਆ ਜਾਂ 20 ਕਿੱਲੇ ਆ ਜਾਂ ਕਿੱਲਾ ਜਾਂ ਕਨਾਲ ਵੀ ਆ, ਉਹਦੇ 'ਚ ਕਾਮੇ ਨੂੰ ਕੀ ਪਤਾ ਵੀ ਕਿੱਥੇ ਚੂਹੇ ਨੇ ਖੱਡ ਪਾਈ ਹੈ, ਹੈ ਨਾ।
ਹਾਂ,
ਅਸਲ ਜੜ੍ਹ 'ਤੇ ਜਾਣਾ ਚਾਹੀਦਾ। ਜਿਹੜਾ ਇਹ ਹੜ੍ਹ ਤੋਂ ਪ੍ਰਭਾਵਿਤ ਹੁੰਦਾ ਇਹ ਸਾਰਾ ਇਲਾਕਾ, ਹਿਮਾਚਲ, ਰਾਜਸਥਾਨ, ਪੰਜਾਬ, ਲਹਿੰਦਾ ਪੰਜਾਬ, ਇਹ ਤਿੰਨ ਡੈਮ ਪ੍ਰਭਾਵਿਤ ਕਰਦੇ ਨੇ।
ਹਾਂਜੀ
ਜਿਹੜਾ ਮੇਨ ਤਾਂ ਭਾਖੜਾ ਡੈਮ ਆ ਗਿਆ ਆਪਣਾ, ਜਿਹੜਾ ਸਤਲੁਜ ਦਰਿਆ ਦਾ, ਹੈ ਨਾ।
ਹਾਂਜੀ,
ਦੂਸਰਾ ਆਪਣਾ ਪੌਂਗ ਡੈਮ ਆ ਗਿਆ, ਤੀਸਰਾ ਆਪਣਾ ਆ ਗਿਆ ਰਣਜੀਤ ਸਾਗਰ ਡੈਮ ਰਾਵੀ ਦਰਿਆ ਦਾ, ਹੈ ਨਾ।
ਠੀਕ, ਹੂੰ, ਬਿਲਕੁਲ,
ਰਾਵੀ, ਬਿਆਸ ਅਤੇ ਸਤਲੁਜ, ਇਹ ਤਿੰਨੇ ਦਰਿਆਵਾਂ ਦੇ ਤਿੰਨ ਡੈਮ ਆ ਗਏ, ਹੈ ਨਾ।
ਹਾਂਜੀ ਹਾਂਜੀ,
ਬੇਸ਼ੱਕ ਰਣਜੀਤ ਸਾਗਰ ਡੈਮ J&K 'ਚ ਆ, ਪਰ ਪਠਾਨਕੋਟ ਤੋਂ ਸਿਰਫ 30 ਕਿਲੋਮੀਟਰ ਦੂਰ ਹੀ ਆ, ਠੀਕ ਹੈ।
ਬਿਲਕੁਲ।
ਹੁਣ ਸਥਿਤੀ ਕੀ ਆ ਵੀ ਮੰਨ ਲਓ ਜਿਹੜਾ ਭਾਖੜਾ ਡੈਮ ਦੀ ਜਿਹੜੀ ਉਚਾਈ ਆ ਉਹ 1680 ਫੁੱਟ ਆ।
ਹੂੰ ਓਕੇ,
ਹੁਣ ਜੇ 1670 ਫੁੱਟ ਤੱਕ ਪਾਣੀ ਡੈਮ ਦੇ ਵਿੱਚ ਮੌਜੂਦ ਆ, 10 ਫੁੱਟ ਰਹਿ ਗਿਆ ਥੱਲੇ, ਪਾਣੀ ਤਾਂ ਛੱਡਿਆ ਹੀ ਜਾਣਾ, ਹੈ ਨਾ।
ਬਿਲਕੁਲ। ਹੂੰ
ਉਹ ਜਮ੍ਹਾਂ ਹੋਣ ਤੋਂ ਪਹਿਲਾਂ ਦੇਖਣ ਦੀ ਲੋੜ ਆ।
ਹਾਂ,
ਇਵੇਂ ਹੀ 1730 ਫੁੱਟ ਉਚਾਈ ਆ ਆਪਣੀ ਰਣਜੀਤ ਸਾਗਰ ਡੈਮ ਦੀ।
ਠੀਕ।
ਹੁਣ ਸਥਿਤੀ ਕੀ ਆ, ਇਹ ਜਿਹੜਾ ਸਾਰਾ ਪਾਣੀ ਆ, ਮੰਨੋ 100% ਪਾਣੀ ਆ, 100%।
ਹੂੰ
ਪੰਜਾਬ ਨੂੰ ਸਿਰਫ ਜਦੋਂ ਕਿਤੇ ਵੱਧ ਤੋਂ ਵੱਧ ਵੀ ਵਰਤਣ ਨੂੰ ਪਾਣੀ ਇਹ ਮਿਲਦਾ ਤੇ 20% ਮਿਲਦਾ।
ਓਕੇ। ਉਹ
80% ਪਾਣੀ ਇਹ ਡੈਮਾਂ ਦਾ ਹਰਿਆਣਾ, ਰਾਜਸਥਾਨ ਤੇ ਦਿੱਲੀ ਲਈ ਵਰਤਿਆ ਜਾਂਦਾ।
ਠੀਕ।
ਹੁਣ ਜਿਹੜਾ ਤੈਨੂੰ ਵਰਤ ਰਿਹਾ ਹੈ ਨਾ, ਵੇਖੋ ਕੁਦਰਤ ਤੋਂ ਬਾਹਰੀ ਗੱਲ ਹੋ ਰਹੀ ਹੈ।
ਹਾਂ,
ਕੁਦਰਤ ਦੀ ਕੀ ਗੱਲ ਆ ਵੀ ਜਿੱਥੇ ਧੁੱਪ ਆ ਉੱਥੇ ਛਾਂ, ਜਿੱਥੇ ਦੁੱਖ ਆ ਉੱਥੇ ਸੁੱਖ ਆ।
ਬਿਲਕੁਲ
ਜੇ ਤੁਹਾਡੇ 'ਚ ਗੁਣ ਆ, ਮੇਰੇ 'ਚ ਗੁਣ ਆ ਤੇ ਔਗਣ ਵੀ ਆ, ਹੈ ਨਾ।
ਬਿਲਕੁਲ, ਬੈਲੈਂਸ ਹੈ ਜੀ,
ਪਰ ਇਹ 20 ਤੇ 80 ਵਾਲਾ ਅੰਕੜਾ ਜਿਹੜਾ ਕੁਦਰਤ ਦੇ ਨਾਲ ਖਿਲਵਾੜ ਆ।
ਮੈਚ ਨਹੀਂ ਕਰ ਰਿਹਾ।
ਜਾਂ ਤਾਂ ਪੰਜਾਬ ਪਾਣੀ ਵੀ 100% ਵਰਤਣ ਦਾ ਹੱਕਦਾਰ ਹੋਵੇ ਤੇ ਨੁਕਸਾਨ ਵੀ 100% ਝੱਲ ਲੂਗਾ, ਹੈ ਨਾ।
ਹਾਂ,
ਤੇ ਜੇ ਪਾਣੀ 20% ਵਰਤਣ ਦਾ ਹੱਕਦਾਰ ਆ ਤੇ ਫਿਰ 80% ਨੁਕਸਾਨ 100% ਹੋ ਰਿਹਾ, ਪਾਣੀ ਵਰਤ 20% ਰਿਹਾ।
ਨੁਕਸਾਨ ਵੀ 20% ਰਿਹਾ।
ਹੁਣ ਉਹਦੇ ਵੀ ਗਾਂਹ ਡੂੰਘਾਈ 'ਚ ਜਾਣ ਦੀ ਗੱਲ ਆ, ਇਹ ਇੱਕ ਸਰਕਾਰ ਦੀ ਜ਼ਿੰਮੇਵਾਰੀ ਨਹੀਂ, ਸਾਡੀ ਤਰਾਸਦੀ ਆ ਸਟੇਟ ਦੀ ਵੀ ਜੇ ਜਿਵੇਂ 2002 ਤੋਂ 7 ਵਾਲੀ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਦੀ, ਕੈਪਟਨ ਅਮਰਿੰਦਰ ਸਿੰਘ ਨੇ ਸੈਂਟਰ ਨੂੰ ਬਿਨਾਂ ਪੁੱਛੇ ਵਿਧਾਨ ਸਭਾ 'ਚ ਪਾਣੀਆਂ ਦਾ ਮਤਾ ਲਿਆਂਦਾ।
ਬਿਲਕੁਲ। ਹਾਂਜੀ, ਬਿਲਕੁਲ। ਹਾਂਜੀ,
2007 'ਚ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਦੁਬਾਰਾ ਫੇਰ ਚਾਹੁੰਦਾ ਸੀ, ਪਰ 7 'ਚ ਕੇਂਦਰ ਸਰਕਾਰ, ਬੇਸ਼ੱਕ ਕਾਂਗਰਸ ਸਰਕਾਰ ਸੀ ਕੇਂਦਰ 'ਚ, ਉਹਨਾਂ ਨੇ ਅਕਾਲੀ ਦਲ ਲਿਆਂਦਾ ਵੀ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਤੋਂ ਬਿਨਾਂ ਪੁੱਛੇ ਮਤਾ ਪਾਣੀਆਂ ਦਾ ਪਾਇਆ ਤਾਂ ਪਾਇਆ ਕਿਉਂ, ਠੀਕ ਹੈ।
ਹਾਂ ਹਾਂ, ਪਾਇਆ ਕਿਉਂ ਹੈ?
ਹੁਣ ਕੀ ਹੋਇਆ, ਟਾਈਮ ਟੂ ਟਾਈਮ ਜਿਵੇਂ ਹੁਣ ਭਾਖੜਾ ਬੋਰਡ ਮੈਨੇਜਮੈਂਟ ਆ, ਉਹਦੇ 'ਚ ਪੰਜਾਬ ਦਾ ਹਿੱਸੇਦਾਰੀ ਖਤਮ ਹੋ ਗਈ।
ਹਾਂ
ਹੁਣ ਮੁੱਖ ਮੰਤਰੀ ਮੰਨ ਲਓ ਉੱਥੇ ਜਾ ਰਿਹਾ ਡੈਮ 'ਤੇ ਗੇੜਾ ਮਾਰਨ, ਜਿਹੜਾ ਮੈਨੇਜਮੈਂਟ ਬੋਰਡ ਆ ਉਹ ਮੁੱਖ ਮੰਤਰੀ ਦੇ ਜੋ ਅਧੀਨ ਹੀ ਨਹੀਂਗਾ, ਤੇ ਮੁੱਖ ਮੰਤਰੀ ਦਾ ਉਹਦੇ 'ਤੇ ਕੀ ਪ੍ਰਭਾਵ ਆ, ਹੈ ਨਾ।
ਹਾਂ, ਬਿਲਕੁਲ। ਹੂੰ
ਜਾਣਾ ਤਾਂ ਦਿੱਲੀ ਚਾਹੀਦਾ, ਪ੍ਰਧਾਨ ਮੰਤਰੀ ਨੂੰ ਮਿਲਣਾ ਚਾਹੀਦਾ, ਗ੍ਰਹਿ ਮੰਤਰੀ ਨੂੰ ਮਿਲਣਾ ਚਾਹੀਦਾ ਵੀ ਭਾਈ ਪਾਣੀ ਦਾ ਪੱਧਰ ਇੰਨਾ ਚਲਾ ਗਿਆ, ਤੁਸੀਂ ਉਹ ਸਟੈਪ ਬਾਏ ਸਟੈਪ ਪਾਣੀ ਛਡਵਾਓ, ਨਹੀਂ ਤਾਂ ਜੇ ਇੱਕਦਮ ਛੱਡਣਗੇ ਤਾਂ ਪੰਜਾਬ ਦਾ ਨੁਕਸਾਨ ਹੋਊਗਾ।
ਬਿਲਕੁਲ। ਹੂੰ
ਇਹ ਇਸ ਜ਼ਿੰਮੇਵਾਰੀ ਤੋਂ ਭਗਵੰਤ ਸਿੰਘ ਮਾਨ ਭੱਜ ਨਹੀਂ ਸਕਦਾ, ਮੌਜੂਦਾ ਮੁੱਖ ਮੰਤਰੀ ਹੈ, ਹਨਾ, ਮੌਜੂਦਾ ਸਰਕਾਰ ਉਹਨਾਂ ਦੀ।
ਬਿਲਕੁਲ,
ਅੱਜ ਦੀ ਡੇਟ 'ਚ ਹੜ੍ਹਾਂ ਦੀ ਸਥਿਤੀ ਲਈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੋਨੇ ਜ਼ਿੰਮੇਵਾਰ ਹੈ। ਕੇਂਦਰ ਵੀ ਨਹੀਂ ਇਹ ਤੋਂ ਭੱਜ ਸਕਦੀ, ਕਿਉਂਕਿ ਦੇਖੋ ਸਰਕਾਰਾਂ ਬਾਰੇ ਇੱਕ ਸ਼ਬਦ ਬੋਲਿਆ ਜਾਂਦਾ ਵੀ ਗੌਰਮੈਂਟ, ਜਿਵੇਂ ਪੰਜਾਬੀ 'ਚ ਹੱਸਦੇ ਕਹਿੰਦੇ ਵੀ ਮਿੰਟ ਮਿੰਟ 'ਤੇ ਗੌਰ ਕਰਦੇ ਆ।
ਦੋਨੋਂ ਜ਼ਿੰਮੇਵਾਰ, ਬਿਲਕੁਲ। ਹਾਂ ਹਾਂ ਹਾਂ,
ਹਰ ਰੋਜ਼ ਦੀ ਰਿਪੋਰਟ ਜਾ ਰਹੀ ਹੈ ਡੈਮ ਤੋਂ ਵੀ ਪਾਣੀ ਕਿੱਥੇ ਆ, ਹੈ ਨਾ।
ਕਰੰਟ ਸਿਚੁਏਸ਼ਨ ਕੀ ਹੈ?
ਜਦੋਂ ਉਹਦੀ ਸਥਿਤੀ ਜਾ ਰਹੀ ਆ ਉੱਥੇ, ਤੇ ਫਿਰ ਭਾਰਤ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਨਹੀਂ ਪਤਾ ਵੀ ਇਹਦਾ ਨੁਕਸਾਨ ਹੋਊਗਾ।
ਹਾਂ, ਜਦੋਂ ਆਲਰੇਡੀ ਅਵੇਅਰ ਨੇ। ਹਾਂ
ਹਾਂ, ਫਿਰ ਸਟੇਟ ਗੌਰਮੈਂਟ ਦੇ ਵੀ ਧਿਆਨ 'ਚ, ਸਟੇਟ ਗੌਰਮੈਂਟ ਬੇਸ਼ੱਕ ਕਰ ਕੁਛ ਨਹੀਂ ਸਕਦੀ ਸੀ, ਡਾਇਰੈਕਟ ਨਹੀਂ ਬੋਰਡ ਨੂੰ ਕਹਿ ਸਕਦੀ, ਪਰ ਸਟੇਟ ਗਵਰਨਮੈਂਟ ਦੇ ਨਿਗਾਹ 'ਚ ਤਾਂ ਹੈ ਨਾ।
ਬਿਲਕੁਲ।
ਹੁਣ ਭਗਵੰਤ ਸਿੰਘ ਮਾਨ ਤਾਂ ਬ੍ਰੇਕਫਾਸਟ ਕਰਦਾ ਫਿਰਦਾ ਤਾਮਿਲਨਾਡੂ ਜਾ ਕੇ, ਚੇਨਈ ਫਿਰਦਾ ਕਿਤੇ, ਹਨਾ।
ਇਹੀ ਗੱਲ ਉਹਨਾਂ ਵਿੱਚ ਲਿਖੀ, ਕਹਿੰਦੇ ਜਦੋਂ ਗੌਰ ਕਰਨ ਦਾ ਟਾਈਮ ਸੀ, ਜਦੋਂ ਤੁਸੀਂ ਗੱਲ ਕਹਿੰਦੇ ਜਦੋਂ ਡਾਟਾ ਆਲਰੇਡੀ ਅਵੇਅਰ ਹੁੰਦੇ ਆ ਕਿ ਕਰੰਟ ਸਿਚੁਏਸ਼ਨ ਕੀ ਹੈ, ਕਹਿੰਦੇ ਉਦੋਂ ਛੁੱਟੀਆਂ ਮਨਾਉਣ ਗਏ ਹੋਏ ਸੀਗੇ।
ਹਾਂ, ਦੇਖੋ, ਇਹ ਨਹੀਂ ਵੀ ਸਟੇਟ ਗਵਰਨਮੈਂਟ ਨੂੰ ਇਸ ਗੱਲ ਦਾ ਪਤਾ ਨਹੀਂ, ਪੰਜਾਬ ਸਰਕਾਰ ਨੂੰ ਪਤਾ ਵੀ ਹੁਣ ਕਿੰਨੇ ਫੁੱਟ ਪਾਣੀ ਹੋ ਗਿਆ, ਹੁਣ ਕਿੰਨੇ ਫੁੱਟ ਹੋ ਗਿਆ, ਹੁਣ ਕਿੰਨੇ ਫੁੱਟ ਹੋ ਗਿਆ। ਉਧਰੋਂ ਤਾਂ ਮੀਂਹ ਨਾਲ ਰਲ ਕੇ ਕੁਦਰਤ ਨੇ ਖਿਲਵਾੜ ਨਹੀਂ ਕੀਤਾ, ਅਸੀਂ ਕੁਦਰਤ ਨਾਲ ਖਿਲਵਾੜ ਕੀਤਾ।
ਬਿਲਕੁਲ। ਨਾ।
ਪਾਣੀ ਜਦੋਂ ਆ ਰਿਹਾ ਨੈਚੁਰਲ, ਜਾਂ ਤਾਂ ਫਿਰ ਉਹ ਚੱਲਦਾ ਰਵੇ, ਤੇ ਜੇ ਉਹ ਰੋਕਣਾ ਤੇ ਫਿਰ ਟਾਈਮ ਟੂ ਟਾਈਮ ਇਹ ਦੇਖਣਾ ਚਾਹੀਦਾ ਵੀ ਜੇ ਇੱਕਦਮ ਛੱਡਾਂਗੇ ਤਾਂ ਨੁਕਸਾਨ ਹੋਊਗਾ।
ਬਿਲਕੁਲ। ਬਿਲਕੁਲ।
ਫਿਰ ਜਿਹੜੀ ਗੱਲ ਆ ਉਹੀ ਕਹੀ ਜਾਂਦੀ ਹੈ ਬਾਈ ਜੀ, ਜੇ ਬ੍ਰੇਕਫਾਸਟ ਕਰਨ ਗਿਆ ਤਾਂ ਕਿਹਾ ਨਾ, ਐਵੇਂ ਤਾਂ ਨਹੀਂ ਨਾ ਕਹਿਤਾ, ਕਿਸੇ ਹੋਰ ਦਾ ਨਾਂ ਨਹੀਂ ਲੈਤਾ, ਹਨਾ।
ਹਾਂ।
ਜਿਵੇਂ ਨਾਲ ਹੀ ਮੈਂ ਤੁਹਾਨੂੰ ਦੱਸਦਾ ਵੀ shiromani akali dal ਨੇ ਕਹਿਤਾ ਵੀ ਅਸੀਂ ਰੈਲੀਆਂ ਰੱਦ ਕਰਤੀਆਂ ਜੀ। ਰੈਲੀਆਂ ਕਾਹਦੀਆਂ ਰੱਦ ਕਰਤੀਆਂ? ਤਰਨਤਾਰਨ ਤਾਂ ਪਾਰਟੀ ਪ੍ਰਧਾਨ ਵੋਟਾਂ ਮੰਗਦਾ ਫਿਰਦਾ, ਕਾਂਗਰਸ ਦਾ ਆਪੋਜੀਸ਼ਨ ਲੀਡਰ ਪ੍ਰਤਾਪ ਸਿੰਘ ਬਾਜਵਾ ਤਰਨਤਾਰਨ 'ਚ ਵੋਟਾਂ ਮੰਗਦਾ ਫਿਰਦਾ। ਕਹਿੰਦੇ ਹੁੰਦੇ ਪਿੰਡ ਉੱਜੜਿਆ ਜਾਵੇ ਵੇਹਲੀ ਨੂੰ ਕੱਤਣ ਦਾ ਜ਼ੋਰ। ਇਹ ਦੋਨੇ ਆਪਦੇ ਆਪ ਨੂੰ ਫਿਊਚਰ ਦੇ ਭਵਿੱਖ ਦੇ ਕਹਿੰਦੇ ਵੀ 2027 'ਚ ਅਕਾਲੀ ਦਲ ਵਾਲੇ ਆਪ ਪੱਟਾਂ ਤੇ ਹੱਥ ਮਾਰੀ ਜਾਂਦੇ ਵੀ ਅਸੀਂ ਆਵਾਂਗੇ, ਕਾਂਗਰਸ ਵਾਲੇ ਕਹਿੰਦੇ ਅਸੀਂ ਆਵਾਂਗੇ। ਪਿੰਡ ਉਜੜਿਆ ਜਾ ਰਿਹਾ ਹੈ ਨਾ, ਪੰਜਾਬ ਉੱਜੜ ਰਿਹਾ, ਇਹਨਾਂ ਨੂੰ ਤਰਨਤਾਰਨ 'ਚ ਵੋਟਾਂ ਮੰਗਣ ਦੀ ਪਈ ਹੈ ਦੋਨਾਂ ਪਾਰਟੀਆਂ ਨੂੰ।
ਹਾਂ, ਬਿਲਕੁਲ। ਕਰੰਟ ਸਿਚੁਏਸ਼ਨ ਦਾ ਪਤਾ ਨਹੀਂ, 2027 ਸੋਚੀਏ।
ਆਮ ਆਦਮੀ ਪਾਰਟੀ ਵੀ 100% ਜ਼ਿੰਮੇਵਾਰ ਹੈ ਇਸ ਗੱਲ ਦੀ, ਪੰਜਾਬ ਸਰਕਾਰ ਹੈ ਨਾ, ਕਿਉਂਕਿ ਉਹਨਾਂ ਦੀ ਸਰਕਾਰ ਆ।
ਹਾਂਜੀ, ਬਿਲਕੁਲ, ਐਟ ਪ੍ਰੈਜ਼ੈਂਟ
ਜੇ ਇਹਨਾਂ ਦੀ ਥਾਂ ਤੇ ਕਾਂਗਰਸ ਹੁੰਦੀ, ਅਕਾਲੀ ਦਲ ਹੁੰਦੇ, ਉਹ ਜਵਾਬ ਦੇ।
ਤੇ ਉਹ ਜਿਹੜਾ ਵੀ ਐਕਟਿਵ ਹੈ।
ਕੇਂਦਰ ਦੇ ਵਿੱਚ ਬੀਜੇਪੀ ਆ ਤੇ ਬੀਜੇਪੀ ਇਸ ਗੱਲ ਦੀ ਜ਼ਿੰਮੇਵਾਰ ਆ। ਇਹ ਸਾਰੀਆਂ ਪਾਰਟੀਆਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੀਆਂ, ਭੱਜ ਨਹੀਂ ਸਕਦੀਆਂ, ਨਾ ਤਾਂ state government Aam Aadmi party ਤੇ ਨਾ ਕੇਂਦਰ ਸਰਕਾਰ ਬੀਜੇਪੀ, ਇਹ ਦੋਨੇ 100% ਜ਼ਿੰਮੇਵਾਰ ਆ। ਦੂਸਰੀ ਗੱਲ ਆਪੋਜੀਸ਼ਨ ਦੀ ਗੱਲ ਹੀ ਕਰ ਲਓ। ਹੁਣ ਅਕਾਲੀ ਦਲ ਦਾ ਵੀ ਗਰਾਊਂਡ ਲੈਵਲ ਤੇ ਪੂਰਾ ਆਧਾਰ ਹੈਗਾ, ਵਰਕਰ ਤਾਂ ਹੈਗੇ ਆ ਨਾ, ਚੱਲ ਲੋਕ ਵੋਟ ਪਾਉਣੋਂ ਹਟ ਗਏ।
ਬਿਲਕੁਲ ਬਿਲਕੁਲ।
ਪੰਜ ਵਾਰੀ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ shiromani akali dal ਦੇ ਪ੍ਰਧਾਨ ਨੇ, ਉਹਨਾਂ ਦੀ ਪਾਰਟੀ ਦਾ ਕੀ ਆਧਾਰ ਆ?
ਹਾਂਜੀ,
ਉਹਨਾਂ ਦੀ ਪਾਰਟੀ ਨੂੰ ਨਹੀਂ ਭਾਖੜਾ ਦੀ ਰਿਪੋਰਟ ਸੀਗੀ?
ਬਿਲਕੁਲ, ਹਾਂ,
ਕਾਂਗਰਸ ਨੇ ਕਿੰਨੇ ਸਾਲਾਂ ਤੋਂ ਰਾਜ ਕਰਦੀ ਆ ਰਹੀ ਆ, ਕਾਂਗਰਸ ਨੂੰ ਨਹੀਂ ਪਤਾ ਆਪੋਜੀਸ਼ਨ ਨੇ ਕੀ ਰੋਲ ਨਿਭਾਇਆ?
ਹਾਂ,
ਜੇ ਗੱਲ ਤਾਂ ਇਹ ਵੀ ਚੋਰ ਤੇ ਕੁੱਤੀ ਰਲ ਗਏ, ਹਨਾ।
ਸਿਰਫ ਬਲੇਮ ਲਗਾ ਰਹੇ ਨੇ ਤੇ ਆਪਣੀ ਇਨਪੁਟ ਨਹੀਂ ਪਾ ਰਹੇ।
ਹਾਂ, ਆਪੋਜੀਸ਼ਨ ਨੇ ਪਹਿਲਾਂ ਰੌਲਾ ਪਾਇਆ ਹੁੰਦਾ ਵੀ ਭਾਈ ਮੁੱਖ ਮੰਤਰੀ ਸੁੱਤਾ ਪਿਆ, ਕੇਂਦਰ ਕੋਲੇ ਜਾਵੇ।
ਹਾਂ
ਆਪੋਜੀਸ਼ਨ ਵੀ ਤਾਂ ਕੇਂਦਰ ਕੋਲੇ ਜਾ ਹੀ ਸਕਦੀ ਸੀ।
ਹਾਂ, ਬਿਲਕੁਲ
ਵੇਖੋ, ਨੈਸ਼ਨਲ ਪਾਰਟੀ ਆ ਕਾਂਗਰਸ, ਮੰਨ ਲਓ ਇਹ ਪ੍ਰਗਟ ਸਿੰਘ ਹੋਰੀ ਆ, ਸਤਿਕਾਰਯੋਗ ਨੇ, ਵਧੀਆ ਪਲੇਅਰ ਨੇ, ਚੰਗੇ ਬੰਦੇ ਨੇ, ਹਨਾ।
ਬਿਲਕੁਲ
ਮੰਨ ਲਓ ਕਾਂਗਰਸ ਦੀ ਆਪੋਜੀਸ਼ਨ ਦੇ ਵਿੱਚ ਬੈਠੀ ਹੈ, ਆਪਦੀ ਸੈਂਟਰ ਦੀ ਲੀਡਰਸ਼ਿਪ ਕੋਲੇ ਜਾਂਦੇ, ਰਾਹੁਲ ਗਾਂਧੀ ਹੋਰਾਂ ਕੋਲੇ ਵੀ ਭਾਈ ਪ੍ਰਧਾਨ ਮੰਤਰੀ ਨਾਲ ਟਾਈਮ ਫਿਕਸ ਕਰੀਏ, ਗ੍ਰਹਿ ਮੰਤਰੀ ਨਾਲ ਟਾਈਮ ਫਿਕਸ ਕਰੀਏ, ਸਾਡੇ ਤਾਂ ਪੰਜਾਬ 'ਚ ਹੜ੍ਹ ਆ ਜਾਣਗੇ, ਵੀ ਇਹ ਪਾਣੀ ਨਾਲ ਨਾਲ ਛੁਡਾਓ।
ਬਿਲਕੁਲ।
ਆਪੋਜੀਸ਼ਨ ਵੀ ਕਰ ਸਕਦੀ ਸੀ।
ਹਾਂ, ਰਾਦਰ then ਕਿ ਪਹਿਲਾਂ ਦੇਖ ਲਓ ਕਿ ਇੰਸੀਡੈਂਸ ਹੋ ਗਿਆ ਫਿਰ ਬਲੇਮ ਲਾਓ, ਪਹਿਲਾਂ ਐਕਟਿਵ ਹੋ ਸਕਦੇ ਸੀ।
ਹਾਂ, ਵੀ ਇਹ ਬੈਠੇ ਦੇਖਦੇ ਸੀ ਵੀ ਜਦੋਂ ਪੰਜਾਬ ਦਾ ਨੁਕਸਾਨ ਹੋਊ ਫਿਰ ਅਸੀਂ ਮੁੱਖ ਮੰਤਰੀ ਨੂੰ ਜਾਂ ਸਟੇਟ ਗਵਰਨਮੈਂਟ ਨੂੰ ਭੰਡਾਂਗੇ।
ਹਾਂ, ਬਲੇਮ ਲਾਓ।
ਸਟੇਟ ਗਵਰਨਮੈਂਟ ਤਾਂ ਜ਼ਿੰਮੇਵਾਰ ਹੈਗੀ ਹੈਗੀ ਆ, ਠੀਕ ਹੈ, ਉਹ ਭੱਜ ਨਹੀਂ ਸਕਦੇ, ਪਰ ਆਪੋਜੀਸ਼ਨ ਵੀ ਬਰਾਬਰ ਦੀ ਜ਼ਿੰਮੇਵਾਰ ਆ।
ਬਿਲਕੁਲ।
ਹੁਣ ਦੀ ਵੀ ਸਥਿਤੀ ਮੈਂ ਤੁਹਾਨੂੰ ਦੱਸਦਾ ਵੀ ਹੜ੍ਹਾਂ ਦੀ ਸਥਿਤੀ, ਇਹ ਤਾਂ ਵੋਟਾਂ ਮੰਗਦੇ ਫਿਰਦੇ ਆ।
ਹਾਂਜੀ
ਭਗਵੰਤ ਸਿੰਘ ਮਾਨ ਗਿਆ, ਗੱਡੀ 'ਚੋਂ ਉਤਰ ਕੇ ਐਂ ਹੱਥ ਹਿਲਾ ਰਿਹਾ ਜਿਵੇਂ ਰੈਲੀ 'ਚ ਆਇਆ ਹੁੰਦਾ, ਵੀ ਪਿਓ ਦਾ ਪੁੱਤਾ, ਵੀ ਉਹ ਬੰਦਿਆਂ ਦਾ ਨੁਕਸਾਨ ਐਡਾ ਹੋ ਗਿਆ, ਤੂੰ ਐਂ ਹੱਥ ਹਿਲਾ ਰਿਹਾ ਜਿਵੇਂ ਰੈਲੀ 'ਚ ਆਇਆ ਹੁੰਦਾ। ਨਾ ਤਾਂ ਪੰਜਾਬ ਸਰਕਾਰ ਦਾ ਕੋਈ ਲੀਡਰ ਉੱਥੇ ਪ੍ਰੋਪਰ ਸਹੀ ਤਰੀਕੇ ਨਾਲ, ਜਦੋਂ ਮੁੱਖ ਮੰਤਰੀ ਵੀ ਡਰਾਮਾ ਕਰਕੇ ਮੁੜਿਆ ਆਇਆ ਹੈ ਨਾ, ਤੇ ਦੂਜਿਆਂ ਤੋਂ ਕੀ ਆਸ ਰੱਖ ਸਕਦੇ ਆ?
ਹਾਂ
ਫਿਰ ਇਹ ਕਹਿੰਦੇ ਜੀ ਫਲਾਨੇ ਬੰਦੇ ਨੂੰ ਤੁਸੀਂ ਸਲਾਹੁੰਦੇ ਆ। ਤੁਸੀਂ ਦੇਖੋ, ਮੈਂ ਨਹੀਂ ਕਹਿ ਰਿਹਾ, ਨਾ ਮੈਂ ਉਹ ਬੰਦੇ ਨੂੰ ਭੇਜਿਆ ਤੇ ਨਾ ਮੈਂ ਕਹਿ ਰਿਹਾ। ਤੁਸੀਂ ਕਿਸੇ ਟੀਵੀ ਚੈਨਲਾਂ ਤੇ ਵੇਖ ਲਓ, ਮੈਂਬਰ ਪਾਰਲੀਮੈਂਟ 13 ਮੈਂਬਰ ਪਾਰਲੀਮੈਂਟ ਨੇ ਪੰਜਾਬ ਦੇ, 117 ਐਮਐਲਏ ਨੇ, ਕਿੱਧਰ ਗਏ ਜੀ ਉਹ?
ਹਾਂਜੀ ਹਾਂ
ਜਿੱਤੇ ਹਾਰੇ ਵੀ, ਜੇ ਦੂਜੂ ਲਾ ਲਈਏ ਤਾਂ 234 ਆ। ਹਾਰਿਆ ਹੋਇਆ ਐਮਐਲਏ ਵੀ ਤਾਂ ਆਪਦੇ ਆਪ ਨੂੰ ਫਿਊਚਰ ਵਾਸਤੇ ਐਮਐਲਏ ਲਈ ਤਿਆਰੀ ਕਰ ਰਿਹਾ ਨਾ।
ਬਿਲਕੁਲ ਬਿਲਕੁਲ ਹਾਂ
234 ਚੋਂ ਕਿੰਨੇ ਜਾਣੇ ਉੱਥੇ ਪਹੁੰਚੇ ਆ? 13 ਚੋਂ ਕਿੰਨੇ ਜਾਣੇ ਪਹੁੰਚੇ ਆ? ਤੇ ਇੱਕ ਬੰਦੇ ਦੀ ਪਹੁੰਚੇ ਦੀ ਜਿਹੜੀ ਮੈਂ ਵੀਡੀਓ ਦੇਖੀ ਆ, ਸ਼ਾਇਦ ਤੁਸੀਂ ਵੀ ਦੇਖੀ ਹੋਵੇ, ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਨੇ ਸਰਦਾਰ ਸਰਬਜੀਤ ਸਿੰਘ ਖਾਲਸਾ, ਉਹ ਮੋਢੇ ਤੇ ਗੱਟੇ ਰੱਖੀ ਹੋਏ ਆ, ਸਿਰ ਤੇ ਬੋਰੀਆਂ ਚੋਕਰ ਦੀਆਂ ਰੱਖੀਆਂ ਤੇ ਉਹ ਢੋ ਰਿਹਾ ਉੱਥੇ ਮੈਂਬਰ ਪਾਰਲੀਮੈਂਟ।
ਹਾਂਜੀ। ਇਹ ਹੁੰਦੀ ਅਸਲ ਸੇਵਾ ਹੈ ਨਾ, ਢੋ ਰਿਹਾ। ਹਾਂ
ਤੇ ਇੱਕ ਮੁੱਖ ਮੰਤਰੀ ਜਾ ਰਿਹਾ, ਗੱਡੀ 'ਚੋਂ ਉਤਰ ਕੇ ਐਂ ਹੱਥ ਹਿਲਾ ਰਿਹਾ ਜਿਵੇਂ ਮੈਂ ਰੈਲੀ 'ਚ ਆਇਆ ਹੁੰਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਹੋਰ ਕੀ ਚਾਹੁੰਦਾ। ਫਿਰ ਹੁਣ ਤੁਸੀਂ ਗਾਂਹ ਇਦੋਂ ਨੁਕਸਾਨ ਹੋਏ ਤੋਂ ਬਾਅਦ ਮੁਆਵਜ਼ੇ ਦੀ ਵੀ ਦੇਖ ਲਿਓ।
ਹਾਂ
ਇਹੀ ਭਗਵੰਤ ਸਿੰਘ ਮਾਨ ਪਿਛਲੀਆਂ ਸਰਕਾਰਾਂ 'ਚ ਕਹਿੰਦਾ ਸੀ ਵੀ ਜੋ ਸਾਡੀ ਸਰਕਾਰ ਆਈ ਨਾ, ਅਸੀਂ ਮੁਰਗੀ ਦਾ ਮੁਆਵਜ਼ਾ ਵੀ ਦੇਵਾਂਗੇ, ਅਸੀਂ ਬੱਕਰੀ ਦਾ ਵੀ ਦੇਵਾਂਗੇ। 3.5 ਸਾਲਾਂ 'ਚ ਕਿਹੜੀਆਂ ਬੱਕਰੀਆਂ ਤੇ ਕਿਹੜੀਆਂ ਮੁਰਗੀਆਂ ਦੇ ਮੁਆਵਜ਼ੇ ਇਹਨਾਂ ਨੇ ਦੇ ਦਿੱਤੇ ਆ?
ਮੁਰਗੇ
ਬਹੁਤ ਵੱਡਾ ਨੁਕਸਾਨ ਹੋਇਆ ਪੰਜਾਬ ਦਾ, ਕੁਦਰਤ ਨੇ ਨਹੀਂ ਕੀਤਾ ਇਹ, ਕੁਦਰਤ ਨਾਲ ਛੇੜਛਾੜ ਕਰਕੇ ਪੰਜਾਬ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ ਕੀਤਾ। ਇਹ ਦੋਨੇ ਸਟੇਟ ਗਵਰਨਮੈਂਟ ਵੀ ਤੇ ਕੇਂਦਰ ਸਰਕਾਰ ਬਰਾਬਰ ਦੀ ਜ਼ਿੰਮੇਵਾਰ।
ਤੇ ਨਹੀਂ, ਤੁਸੀਂ ਬਹੁਤ ਡੀਪਲੀ ਐਕਸਪਲੇਨ ਕੀਤਾ ਖੋਸਾ ਸਾਹਿਬ। ਤੇ ਦੂਸਰਾ ਮੈਂ ਵੀ ਸੁਣ ਰਿਹਾ ਸੀਗਾ ਕਿ ਜਿਹੜੇ ਹੁਣ ਮੌਜੂਦਾ ਸਰਕਾਰ ਹੈ, ਉਹਨਾਂ ਨੇ 265 ਤੋਂ ਲੈ ਕੇ 275 ਕਰੋੜ ਰੁਪੀਸ ਦਾ ਮੁਆਵਜ਼ਾ ਦਿੱਤਾ ਕਿ ਜੋ ਵੀ ਲੋਕ ਇੰਪੈਕਟ ਹੋਏ ਨੇ, ਚਾਹੇ ਉਹ ਮੈਡੀਕਲ ਸਰਵਿਸਿਜ਼ ਹੋਣ, ਚਾਹੇ ਉਹਨਾਂ ਨੂੰ ਰੈਸਕਿਊ ਕਰਨ ਦਾ ਟਾਈਮ ਹੋਵੇ, ਚਾਹੇ ਉਹਨਾਂ ਨੂੰ ਉੱਥੋਂ ਕੋਈ ਵੀ ਅਨਾਜ, ਦਾਣਾ ਪਾਣੀ ਕੁਛ ਵੀ ਦੇਣਾ ਹੈ ਨਾ, ਚਾਹੇ ਉਹਨਾਂ ਦੇ ਮਾਲ ਡੰਗਰ ਰੁੜ ਗਏ ਜਾਂ ਫਸਲ ਨੁਕਸਾਨੀ ਗਈ। 265 ਤੋਂ 275 ਰੁਪੀਸ ਜਿਹੜਾ ਕਰੋੜ ਦਾ ਪੂਰਾ ਉਹਨਾਂ ਨੇ ਫਲੱਡ ਰਿਲੀਫ ਫੰਡ ਜਾਂ ਬਜਟ ਕਹਿ ਲਓ, ਉਹ ਐਲੋਕੇਟ ਕੀਤਾ। ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ ਕਿ ਇਹ ਇਨਫ ਸਪੋਰਟ ਹੈਗੀ ਹੈ ਕਿ ਹੋਰ ਬਣਦੇ ਕੋਸ਼ਿਸ਼ਾਂ ਕੀਤੀਆਂ ਜਾ ਸਕਦੀਆਂ ਸੀਗੀਆਂ?
ਬਾਈ ਜੀ, ਜੇ ਪਹੁੰਚੂਗਾ ਲੋਕਾਂ ਤੱਕ ਤਾਂ ਹੀ ਹੈ ਨਾ ਰਿਲੀਜ਼ ਕਰਨ ਨੂੰ।
ਅੱਛਾ, ਇਹ ਵੀ ਕੋਈ ਅੱਛਾ
ਮੇਰੀ ਗੱਲ ਸੁਣੋ, ਫਿਰ ਜਿਹੜਾ ਡੈਮ ਤੋਂ ਪਾਣੀ ਛੱਡਿਆ ਜਾਣਾ ਇਹ ਤਾਂ ਵੱਖਰੀ ਗੱਲ ਹੋ ਗਈ।
ਹਾਂ
ਉਦੋਂ ਬਾਅਦ ਜਿਹੜੇ ਸੇਮ ਨਾਲਿਆਂ 'ਚ ਪਾਣੀ ਛੱਡਿਆ ਜਾਂਦਾ, ਜਿਹੜੀਆਂ ਡਰੇਨਾਂ ਦੇ ਵਿੱਚ ਪਾਣੀ ਛੱਡਿਆ, ਜਦੋਂ ਹੜ੍ਹ ਦਾ ਪਾਣੀ ਆਉਂਦਾ ਨਾ, ਜਦੋਂ ਓਵਰ ਪਾਣੀ ਆ ਜਾਂਦਾ, ਸੇਮ ਨਾਲਿਆਂ ਤੇ ਡਰੇਨਾਂ ਦੇ ਵਿੱਚ ਪਾਣੀ ਉਹ ਛੱਡਿਆ ਜਾਂਦਾ।
ਬਿਲਕੁਲ।
ਉਹਨਾਂ ਦੀ ਸਫਾਈ ਲਈ ਹਰ ਸਾਲ ਸਟੇਟ ਗੌਰਮੈਂਟ ਵੱਲੋਂ ਪੈਸੇ ਇਸ਼ੂ ਹੁੰਦੇ ਆ, ਤੇ ਉਹ ਸਫਾਈ ਨਹੀਂ ਹੁੰਦੀ।
ਅੱਛਾ ਜੀ। ਅੱਛਾ, ਤੁਸੀਂ ਕਹਿਣਾ ਚਾਹੁੰਦੇ ਜੋ ਰਿਲੀਫ ਫੰਡ ਇਹ ਡਿਕਲੇਅਰ ਹੋਇਆ, ਇਹਦੇ ਤੇ ਵੀ ਕੁਐਸਚਨ ਮਾਰਕ ਹੈ ਕਿ ਅੱਛਾ ਅੱਛਾ,
ਇਹ ਲੋਕਾਂ ਤੱਕ ਕਿੰਨਾ ਪਹੁੰਚੂਗਾ? 250 ਕਰੋੜ ਚੋਂ ਕਿੰਨੇ ਪਹੁੰਚਣਗੇ ਲੋਕਾਂ ਤੱਕ?
ਓ ਮਾਈ ਗॉड, ਅੱਛਾ ਇਹ ਵੀ ਪੰਗਾ ਹੈ।
ਇਹ ਦੂਸਰੀ ਗੱਲ, ਅਸੀਂ ਤਾਂ ਮੁਆਵਜ਼ਾ ਮੰਗਦੇ ਹੀ ਨਹੀਂ।
ਉਹਦੀ ਵੀ ਗੱਲ ਸੁਣੋ ਤੁਸੀਂ।
ਬਿਲਕੁਲ, ਹਾਂ, ਜੇ ਪਹਿਲਾਂ ਹੀ ਸਾਰਾ ਕੁਝ ਸਹੀ ਹੁੰਦਾ।
ਪੰਜਾਬ ਤੋਂ ਇੱਕ ਟ੍ਰੇਨ ਜਾ ਰਹੀ ਹੈ, ਜਿਹੜੀ ਟ੍ਰੇਨ ਦਾ ਨਾਂ ਹੀ ਕੈਂਸਰ ਟ੍ਰੇਨ ਰੱਖ ਦਿੱਤਾ ਗਿਆ। ਬੰਬੇ ਜਾਂਦੀ ਹੈ ਜੀ ਉੱਥੇ, ਕਿਉਂਕਿ ਦਾਦਰ ਸਭ ਤੋਂ ਵੱਡਾ ਕੈਂਸਰ ਹਸਪੀਟਲ ਆ। ਜੇ ਉਹਦੀ ਡੂੰਘਾਈ 'ਚ ਤੁਸੀਂ ਦੇਖੋ, ਜਿਸ ਵਿਅਕਤੀ ਦੀ ਤੰਬਾਕੂ ਦੀ ਬਹੁਤ ਵੱਡੀ ਕੰਪਨੀ ਆ, ਉਸੇ ਦਾ ਹੀ ਕੈਂਸਰ ਹਸਪੀਟਲ ਆ।
ਤੁਸੀਂ ਕਹਿੰਦੇ ਕਾਰਨ, ਹਾਂ, ਕਾਰਨ ਫੜੋ।
ਮੇਰਾ ਦੱਸਣ ਦਾ ਕਾਰਨ ਇਹ ਆ ਵੀ ਸਭ ਤੋਂ ਵੈਸੇ ਕੈਂਸਰ ਹੋਣ ਦੀਆਂ ਹੋਰ ਵਜ੍ਹਾ ਵੀ ਬਹੁਤ ਆ, ਪਰ ਤੰਬਾਕੂ ਸਭ ਤੋਂ ਉੱਪਰ ਆ, ਵੀ ਸਭ ਤੋਂ ਵੱਧ ਕੈਂਸਰ ਤੰਬਾਕੂ ਨਾਲ ਹੁੰਦਾ।
ਹਾਂ ਹਾਂ ਬਿਲਕੁਲ, ਹਾਂ
ਜਿਸ ਵਿਅਕਤੀ ਦੀ ਤੰਬਾਕੂ ਕੰਪਨੀ ਆ ਬਹੁਤ ਵੱਡੀ, ਉਸੇ ਵਿਅਕਤੀ ਨੇ ਕੈਂਸਰ ਹਸਪੀਟਲ ਖੋਲ੍ਹਤਾ। ਮੈਨੂੰ ਦੱਸੋ ਕੀ ਅਹਿਸਾਨ ਕੀਤਾ ਕਿਸੇ ਸਰ?
ਹਾਂ,
ਵੀ ਪਹਿਲਾਂ ਤੂੰ ਬਿਮਾਰੀ ਲਾ ਰਿਹਾ, ਫਿਰ ਤੂੰ ਇਲਾਜ ਲਈ ਹਸਪੀਟਲ ਖੋਲ੍ਹ ਰਿਹਾ ਤੇ ਉੱਥੇ ਲੋਕ ਪੈਸੇ ਭਰ ਕੇ ਇਲਾਜ ਕਰਾ ਰਹੇ ਆ। ਵੀ ਪਹਿਲਾਂ ਸਟੇਟ ਗੌਰਮੈਂਟ ਨੇ ਨੁਕਸਾਨ ਕੀਤਾ, ਤੁਸੀਂ ਨੁਕਸਾਨ ਹੀ ਕਿਉਂ ਕਰਦੇ ਆ? ਮੁਆਵਜ਼ਾ ਕਿਉਂ ਲੈਣ ਲੋਕ?
ਉਹਦੀ ਦੇਣ ਦੀ ਲੋੜ ਨਹੀਂ ਜੇ ਪਹਿਲੇ ਪ੍ਰੀਕਾਸ਼ਨਸ ਕਰਾ ਲਓ।
ਲੋਕ ਤਾਂ ਆਪਦਾ ਕਮਾ ਕੇ ਖਾ ਰਹੇ ਆ।
ਹਾਂ,
ਦੂਸਰੀ ਗੱਲ, ਮੰਨ ਲਓ ਇੱਕ ਕਿੱਲੇ ਦੇ ਵਿੱਚੋਂ 50,000 ਆਮਦਨ ਆਉਣੀ ਆ ਕਿਸਾਨ ਨੂੰ, ਤੇ ਮੁਆਵਜ਼ਾ 5,000 ਦੇਣਗੇ ਤੇ 45,000 ਦਾ ਜ਼ਿੰਮੇਵਾਰ ਕੌਣ ਆ? ਅੱਛਾ, ਇਹ ਜ਼ਿੰਦਗੀ ਜਿਉਣ ਆਏ ਆ ਤੇ ਜਿਹੜੀ ਪੰਜਾਬ ਦੀ ਪਬਲਿਕ ਉਹ ਦਿਨ ਕੱਟਣ ਆਈ ਆ।
ਦਿਨ ਕੱਟਣ ਆਏ,
ਹਾਂ, ਵੀ 5,000 ਦੇਤਾ ਵੀ ਤੁਸੀਂ ਬਸ ਭੁੱਖੇ ਨਹੀਂ ਮਰਨ ਦਿੰਦੇ ਤੁਹਾਨੂੰ, ਪਰ ਜਿਉਣ ਨਹੀਂ ਦੇਣਾ ਤੁਹਾਨੂੰ।
ਉਹ ਵੀ ਮਾਰ ਮਾਰ ਕੇ। ਹਾਂ ਹਾਂ ਹਾਂ,
ਮੁਆਵਜ਼ਾ ਕਿਉਂ? ਮੁਆਵਜ਼ਾ ਪਹੁੰਚਣਾ ਹੀ ਨਹੀਂ ਬਾਈ ਜੀ। ਅੱਗੇ ਕਿਹੜੇ ਮੁਆਵਜ਼ੇ ਪਹੁੰਚੇ? ਤੁਸੀਂ ਰਿਕਾਰਡ ਤਾਂ ਚੈੱਕ ਕਰਾਓ ਨਾ।
ਬਿਲਕੁਲ, ਹਾਂ ਹਾਂ। ਤੇ ਨਹੀਂ, ਬਹੁਤ ਖੂਬ। ਤੇ ਹੁਣ ਖੋਸਾ ਸਾਹਿਬ, ਇਹ ਦੱਸੋ ਕਿ ਆਪਾਂ ਜਿਹੜੇ ਬਾਹਰਲੇ ਬੈਠੇ, ਜਿਹੜੇ ਬਾਹਰ ਲੋਕ ਸੈਟਲਡ ਹੋਏ ਹੋਏ ਨਾ, ਗੱਲ ਤਾਂ ਉਹੀ ਆ ਗਈ ਕਿ ਜੇ ਆਪਾਂ ਤਾਂ ਇੱਥੋਂ ਸਿਰਫ ਪੈਸੇ ਭੇਜ ਸਕਦੇ ਹਾਂ ਨਾ ਐਟ ਪ੍ਰੈਜ਼ੈਂਟ। ਤੁਹਾਡੇ ਅਕੋਰਡਿੰਗ ਹੋਰ ਜਿੱਦਾਂ ਮੈਂ ਸੁਣ ਰਿਹਾ ਸੀ ਦਿਲਜੀਤ ਦੋਸਾਂਝ ਵੀ ਕਹਿੰਦਾ ਮੈਂ ਉਹ ਰਕਮ ਡਿਕਲੇਅਰ ਨਹੀਂ ਕੀਤੀ, ਉਹ ਵੀ ਕਹਿੰਦਾ ਮੇਰੇ ਵੱਲੋਂ ਬਹੁਤ ਵੱਡੀ ਰਿਲੀਫ ਹੈ ਨਾ। ਤਾਂ ਹਰ ਜਿਹੜੀ ਵੱਡੇ ਲੈਵਲ 'ਤੇ ਬੰਦਾ ਪਹੁੰਚਿਆ ਜਿਹੜਾ ਜਿਹਦੇ ਆਪਾਂ ਕਹਿੰਦੇ ਹੱਥ ਸੌਖਾ ਹੈ, ਆਪਾਂ ਵੀ ਚਲੋ ਹਰ ਕੋਸ਼ਿਸ਼ ਕਰਦੇ ਕਿ ਬੰਦਾ ਫੰਡ ਇਕੱਠੇ ਕਰਕੇ ਭੇਜ ਸਕਦਾ। ਤੁਹਾਡੇ ਅਕੋਰਡਿੰਗ ਹੋਰ ਕੀ ਕੀ ਹੋਣਾ ਚਾਹੀਦਾ ਹੈ? ਇਨਸਾਨੀਅਤ ਵੀ ਬਹੁਤ ਜ਼ਰੂਰੀ ਹੈ ਕਿ ਇੱਕ ਦੂਜੇ ਦੀ ਹੈਲਪ ਕਰੀਏ। ਤੁਹਾਡੇ ਅਕੋਰਡਿੰਗ ਹੋਰ ਕੀ ਮੇਜ਼ਰਮੈਂਟ ਹੋਣੇ ਚਾਹੀਦੇ ਨੇ ਕਿ ਤਾਂ ਜੋ ਆਪਾਂ ਉਸ ਪ੍ਰੋਬਲਮ ਵਿੱਚ ਫਸੇ ਲੋਕਾਂ ਦੀ ਹੈਲਪ ਕਰ ਸਕੀਏ?
ਹੁਣ ਤਾਂ ਜਿਹੜੀ ਹੈਗੀ ਹੈ ਜੀ ਫਸੇ ਹੋਏ ਲੋਕਾਂ ਦੀ ਜਿਹੜੀ ਮਦਦ ਆ, ਜਿਹੜੀਆਂ NGOs ਨੇ ਪੰਜਾਬ ਦੇ ਵਿੱਚ ਉਹ ਵੀ ਕਰ ਰਹੀਆਂ ਨੇ, NRI ਭਰਾ ਵੀ ਕਰ ਰਹੇ ਨੇ, ਸਾਰੇ ਪਿੰਡ ਪਿੰਡ ਗੁਰਦੁਆਰਿਆਂ 'ਚ ਆਵਾਜ਼ਾਂ ਆ ਰਹੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ।
13,500 ਪਿੰਡ ਆ ਲਗਭਗ, 13,500 ਪਿੰਡਾਂ ਦੇ ਵਿੱਚ ਗੁਰਦੁਆਰਿਆਂ 'ਚ ਆਵਾਜ਼ਾਂ ਆ ਕੇ ਪਿੰਡਾਂ 'ਚੋਂ ਰਾਸ਼ਨ ਇਕੱਠਾ ਕੀਤਾ ਜਾ ਰਿਹਾ। ਜੋ ਵੀ ਕਿਸੇ ਦੀ ਤਿਲ ਫੁੱਲ ਆ, ਸਭ ਮਦਦ ਕਰ ਰਹੇ ਤੇ ਲੋਕ ਪਹੁੰਚ ਰਹੇ ਆ। ਪਰ ਇਹ ਲੋਕ ਮਦਦ ਕਰ ਰਹੇ ਆ, ਇਹ 'ਚ ਸਟੇਟ ਗੌਰਮੈਂਟ ਦਾ ਤੇ ਕੇਂਦਰ ਸਰਕਾਰ ਦਾ ਕੋਈ ਰੋਲ ਨਹੀਂ।
ਸਰਕਾਰ,
ਜਾਂ NRI ਭਰਾ ਕਰ ਰਹੇ ਆ, ਜਾਂ ਸਪੋਰਟਸ ਕਲੱਬ ਕਰ ਰਹੇ ਆ, ਜਾਂ ਵੱਡੀਆਂ ਵੱਡੀਆਂ NGOs ਕਰ ਰਹੀਆਂ ਨੇ। ਪਰ ਜੇ ਆਪਾਂ ਕਹੀਏ ਵੀ ਸਰਕਾਰ ਅਸੀਂ ਬਣਾਈ ਕਾਹਦੇ ਵਾਸਤੇ ਆ? ਇਹ ਤਾਂ ਹੁਣ ਜਿਹੜਾ ਲੋਕਾਂ ਨੇ ਹੈਂਡਲ ਕਰ ਰਿਹਾ ਤੇ ਪਹੁੰਚ ਰਹੇ ਆ ਵੱਡੇ ਪੱਧਰ ਤੇ, ਇਹਨੂੰ ਕਰ ਲੈਣਗੇ ਕਵਰ, ਪਰ ਅਸਲ ਇਹ ਮਸਲੇ ਦੇ ਹੱਲ ਵੱਲ ਜਾਣਾ ਚਾਹੀਦਾ।
ਹਾਂ, ਰਾਦਰ ਦੈਨ ਕਿ ਹਾਂ ਤੇ ਹਾਂ
ਤੇ ਇਹ ਜਿਹੜਾ ਮਸਲਾ ਇਹ ਪੋਲੀਟੀਕਲੀ ਹੱਲ ਨਹੀਂ ਹੋਣਾ।
ਓਕੇ,
ਜਿਵੇਂ ਕਿਸਾਨ ਯੂਨੀਅਨ ਨੇ ਮੋਰਚਾ ਲਾਇਆ ਸੀ ਨਾ, ਦਿੱਲੀ ਤੋਂ ਕਾਲੇ ਕਾਨੂੰਨ ਵਾਪਸ ਕੀਤੇ ਸੀ, ਇਹ ਪਾਣੀਆਂ ਦਾ ਮਸਲਾ ਕਿਸਾਨਾਂ ਨਾਲ ਸੰਬੰਧਿਤ ਆ ਤੇ ਕਿਸਾਨ ਮੂਹਰੇ ਲੱਗੇ ਸੀ, ਵਪਾਰੀ ਵਰਗ, ਨੌਕਰੀ ਪੇਸ਼ਾ, ਹਰ ਵਰਗ ਕਿਸਾਨਾਂ ਦੇ ਨਾਲ ਲੱਗਿਆ ਸੀ।
ਹਾਂ ਹਾਂ, ਹਰ ਬੰਦਾ ਬਿਲਕੁਲ ਸਪੋਰਟ ਕੀਤੀ।
ਹੁਣ ਜੇ ਕਿਸਾਨ ਪ੍ਰਭਾਵਿਤ ਹੋ ਰਹੇ ਆ, ਜੇ ਕਿਸਾਨ ਦੇ ਕੋਲੇ ਪੈਸਾ ਨਹੀਂ ਆ ਰਿਹਾ ਤੇ ਵਪਾਰ 'ਚ ਪੈਸਾ ਨਹੀਂ ਆਉਣਾ, ਜੇ ਵਪਾਰੀ ਕੋਲੇ ਪੈਸਾ ਨਹੀਂ ਆਇਆ ਤੇ ਸਾਰਾ ਸਰਕਲ ਉਪਜ ਤੋਂ ਹੀ ਆ ਨਾ, ਬਾਕੀ ਤਾਂ ਸਿਰਫ ਸਰਕਲ ਆ, ਉਹ ਘੁੰਮ ਰਿਹਾ, ਬਾਕੀ ਪੈਸਾ ਤਾਂ ਅਸਲ ਪੈਸਾ ਜ਼ਮੀਨ ਦੀ ਉਪਜ 'ਚੋਂ ਆ ਰਿਹਾ।
ਹਾਂ ਜੇ ਹਾਂ, ਕਿਉਂਕਿ ਅੰਨਦਾਤਾ ਹੀ ਜੇ ਇਫੈਕਟ ਹੈ। ਹਾਂ, ਹੂੰ, ਬਿਲਕੁਲ ਬਿਲਕੁਲ।
ਜਦੋਂ ਜ਼ਮੀਨ ਦੀ ਉਪਜ 'ਚੋਂ ਪੈਸਾ ਨਹੀਂ ਆਊਗਾ ਤੇ ਉਹ ਵਪਾਰ 'ਚ ਨਹੀਂ ਆਊ, ਵਪਾਰ ਤੋਂ ਅਗਾਂਹ ਸਰਕਲ ਨਹੀਂ ਚੱਲੂ। ਇਹ ਕਿਸਾਨ ਯੂਨੀਅਨ ਨੂੰ ਹੀ, ਕਿਸਾਨਾਂ ਨੂੰ ਹੀ, ਜਿਵੇਂ ਅੱਗੇ ਇੰਨੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਦਿੱਲੀ ਮੋਰਚਾ ਲਾ ਲਿਆ ਸੀ, ਇਹਨਾਂ ਨੂੰ ਹੀ ਇਹ ਉੱਤਾ ਵਾਚਣਾ ਪੈਣਾ। ਤਿੰਨੇ ਡੈਮਸ ਤੋਂ ਜਿਹੜਾ ਨੁਕਸਾਨ ਹੋ ਰਿਹਾ, ਜਦੋਂ ਸਾਡਾ ਡੈਮ ਤੇ ਅਧਿਕਾਰ ਹੀ ਨਹੀਂ ਰਹਿ ਗਿਆ ਜੀ, ਅਸੀਂ ਉੱਥੇ ਘੱਟ ਗਿਣਤੀ 'ਚ ਹਾਂ, ਸਾਡੀ ਸੁਣਵਾਈ ਨਹੀਂ, ਸਾਡੇ ਕਹੇ ਤੇ ਪਾਣੀ ਰੋਕਿਆ ਨਹੀਂ ਜਾਂਦਾ, ਸਾਡੇ ਕਹੇ ਤੇ ਪਾਣੀ ਛੱਡਿਆ ਨਹੀਂ ਜਾਂਦਾ, ਤੇ ਫਿਰ ਇਹਦਾ ਹੱਲ ਕੀ ਹੋਊ?
ਹੂੰ ਹੂੰ ਹੂੰ,
ਅਸਲ ਇਹਦੀ ਜੜ 'ਚ ਜਾਣਾ ਪਊਗਾ। ਕੈਂਸਰ ਹਸਪੀਟਲ ਹੱਲ ਨਹੀਂ, ਤੰਬਾਕੂ ਬੰਦ ਕਰਾਉਣਾ ਹੱਲ ਆ।
ਬਿਲਕੁਲ।
ਠੀਕ ਹੈ, ਸ਼ਰਾਬ ਦੀ ਫੈਕਟਰੀ ਜਿਵੇਂ ਬੰਦ ਹੋਈ ਹੈ ਨਾ ਪੰਜਾਬ ਦੇ ਵਿੱਚ, ਜੀਰੇ ਵਾਲੀ ਸ਼ਰਾਬ ਦੀ ਫੈਕਟਰੀ ਬੰਦ ਹੋਈ ਹੈ ਨਾ, ਹਾਂ, ਵੀ ਉਹ ਹੋਰ ਪਾਸੇ ਤੁਰੇ ਫਿਰਨ ਦਾ ਉਹਦਾ ਕੋਈ ਫਾਇਦਾ ਨਹੀਂਗਾ।
ਹੂੰ, ਹਾਂ, ਰਾਦਰ then ਕਿ ਠੇਕੇ ਬੰਦ ਕੀਤੇ ਜਾਣ। ਹਾਂ ਹਾਂ,
ਇਹਦੀ ਡੂੰਘਾਈ 'ਚ ਇਹਦਾ ਜਿਹੜਾ ਪ੍ਰੈਸ਼ਰ ਗਰੁੱਪ ਆ, ਸਭ ਤੋਂ ਵੱਡਾ ਪ੍ਰੈਸ਼ਰ ਗਰੁੱਪ ਕਿਸਾਨ ਯੂਨੀਅਨ ਆ।
ਬਿਲਕੁਲ
ਕਿਸਾਨ ਯੂਨੀਅਨ ਸਿਰ ਜੋੜ ਕੇ ਬੈਠਣ, ਇਸ ਵਿਸ਼ੇ ਤੇ ਸਟੇਟ ਗੌਰਮੈਂਟ ਤੇ ਤੇ ਕੇਂਦਰ ਸਰਕਾਰ ਤੇ ਦਬਾਅ ਪਾਉਣ। ਜਿਹੜੀਆਂ ਆਪੋਜੀਸ਼ਨਾਂ ਨੇ ਇਹਨਾਂ ਨੂੰ ਵੀ ਗੋਂਗਲੂਆਂ ਤੋਂ ਮਿੱਟੀ ਨਾ ਝਾੜਨ ਦੇਣ, ਚਾਹੇ ਉਹ ਅਕਾਲੀ ਦਲ ਆ, ਚਾਹੇ ਉਹ ਕਾਂਗਰਸ ਆ, ਤੇ ਜਿਹੜੀਆਂ ਸੱਤਾ 'ਚ ਨੇ ਪਾਰਟੀਆਂ, ਆਮ ਆਦਮੀ ਪਾਰਟੀ ਤੇ ਬੀਜੇਪੀ, ਇਹ ਚਾਰੇ ਪਾਰਟੀਆਂ ਜਵਾਬਦੇਹ ਨੇ।
ਬਿਲਕੁਲ।
ਜ਼ਿਆਦਾ ਜਵਾਬਦੇਹੀ ਰਾਜ ਕਰ ਰਹੀ ਪਾਰਟੀ ਦੀ ਹੁੰਦੀ ਹੈ, ਵਿਹਾਰੀ ਗੱਲ ਆ ਹੈ ਨਾ, ਜਿਹੜੀ ਵੀ ਰਾਜ ਕਰ ਰਹੀ ਹੈ, ਪਰ ਆਪੋਜੀਸ਼ਨ ਵੀ ਇਹ ਤੋਂ ਮੁਨਕਰ ਨਹੀਂ ਹੋ ਸਕਦੀ ਹੈ ਨਾ।
ਹੂੰ
ਇਹਨਾਂ ਚਾਰਾਂ ਪਾਰਟੀਆਂ ਦੀ ਜਵਾਬਦੇਹੀ ਕਿਸਾਨਾਂ ਦੇ ਮੂਹਰੇ ਹੈਗੀ ਆ, ਉਹ ਤੋਂ ਇਹ ਮੁਨਕਰ ਨਹੀਂ ਹੋ ਸਕਦੇ।
ਹੂੰ,
ਪਰ ਇਹਦਾ ਅਸਲ ਹੱਲ ਆ ਡੈਮਸ 'ਤੇ ਸਟੇਟ ਦਾ ਅਧਿਕਾਰ ਹੋਵੇ। ਜਿਹੜੇ ਡੈਮ ਦੇ ਪਾਣੀ ਨਾਲ ਸਟੇਟ ਪ੍ਰਭਾਵਿਤ ਹੋ ਰਿਹਾ, ਸਟੇਟ ਕੋਲ ਅਧਿਕਾਰ ਹੀ ਹੈ ਨਹੀਂ, ਠੀਕ ਹੈ।
ਬਿਲਕੁਲ। ਹਾਂ,
ਜਿੰਨਾ ਚਿਰ ਇਹ ਮਸਲਾ ਹੱਲ ਸਰਕਾਰ ਲੈਵਲ 'ਤੇ ਨਹੀਂ ਹੁੰਦਾ, ਕੇਂਦਰ ਸਰਕਾਰ ਇਹਦੇ ਅਧਿਕਾਰ ਨਹੀਂ ਦਿੰਦੀ ਸਟੇਟ ਨੂੰ, ਤੇ ਡੈਮਾਂ ਦੇ ਪਾਣੀ ਜਿਹੜਾ ਛੱਡਣ ਦਾ ਕੋਈ ਪੂਰਾ ਪ੍ਰੋਟੋਕੋਲ ਨਹੀਂ ਬਣਦਾ ਹੈ ਨਾ। ਠੀਕ ਆ, ਤੁਹਾਨੂੰ ਚਾਹੀਦਾ ਦਿੱਲੀ ਨੂੰ ਪਾਣੀ, ਆਪਾਂ ਰੋਕਦੇ ਨਹੀਂ, ਜਾਣਾ ਚਾਹੀਦਾ ਹੈ ਨਾ, ਰਾਜਸਥਾਨ ਨੂੰ ਚਾਹੀਦਾ, ਹਰਿਆਣੇ ਨੂੰ ਚਾਹੀਦਾ, ਪਰ ਕਿਸੇ ਦਾ ਗਲਾ ਘੁੱਟ ਕੇ, ਕਿਸੇ ਨੂੰ ਮਾਰ ਕੇ ਕਿਸੇ ਨੂੰ ਪਾਣੀ ਦੇਣਾ, ਇਹ ਕਿਹੜੀ ਕਿਤਾਬ 'ਚ ਲਿਖਿਆ ਹੈ ਨਾ?
ਬਿਲਕੁਲ। ਹੂੰ, ਹਾਂ, ਇਹ ਤਾਂ ਕੋਈ ਬੈਲੈਂਸ ਨਹੀਂ। ਹਾਂ, ਬਿਲਕੁਲ। ਹਾਂ,
ਤੁਸੀਂ ਦੇਖੋ ਜਿਹੜਾ ਇੰਨਾ ਨੁਕਸਾਨ ਹੋਇਆ, ਉਹ ਪਾਣੀ ਰੋਕਿਆ ਕਿਉਂ ਗਿਆ ਸੀ? ਵੀ ਅਸੀਂ ਜੀ ਹਰਿਆਣੇ ਨੂੰ, ਰਾਜਸਥਾਨ ਨੂੰ ਦੇਣਾ ਹੈ ਨਾ, ਦਿੱਲੀ ਨੂੰ ਦੇਣਾ, ਤੇ ਫਿਰ ਦਿੱਲੀ ਨੂੰ ਪਾਣੀ ਦੇਣਾ ਦੂਜੇ ਦਾ ਗਲਾ ਘੁੱਟ ਕੇ ਤਾਂ ਨਹੀਂ ਨਾ ਦੇਣਾ।
ਹੂੰ, ਹਾਂ,
ਇਹ ਪੱਖ ਵੇਖਣਾ ਚਾਹੀਦਾ, ਇਹ ਜ਼ਰੂਰੀ ਆ।
ਬਿਲਕੁਲ ਬਿਲਕੁਲ। ਨਾ, ਬਹੁਤ ਖੂਬ। ਤੇ ਇਹ ਤਾਂ ਖੋਸਾ ਸਾਹਿਬ ਸਾਰੀਆਂ ਗੱਲਾਂ ਹੋਈਆਂ ਸੀ ਆਪਣੀ ਚੜ੍ਹਦੇ ਪੰਜਾਬ ਬਾਰੇ, ਕਿਉਂਕਿ ਆਪਣੀਆਂ ਜਿਹੜੀਆਂ ਨਦੀਆਂ ਨੇ ਉਹ ਲਿੰਕ ਨੇ ਲਹਿੰਦੇ ਪੰਜਾਬ ਵਾਲੇ ਪਾਸੇ ਨਾ, ਪਾਕਿਸਤਾਨ ਦੀ ਮੈਂ ਗੱਲ ਕਰ ਰਿਹਾ। ਤੁਹਾਡੇ ਅਕੋਰਡਿੰਗ ਤੁਸੀਂ ਕੀ ਦੇਖ ਰਹੇ ਹੋ ਇਨ ਫਿਊਚਰ ਪਾਕਿਸਤਾਨ ਦੇ ਵਿੱਚ ਕੀ ਸਥਿਤੀ ਬਣੂਗੀ ਇਸ ਪਾਣੀ ਕਰਕੇ, ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋ ਸਕਦਾ?
ਪਾਕਿਸਤਾਨ ਦਾ ਤਾਂ ਇਦੋਂ ਵੀ ਵੱਧ ਹੋਇਆ ਜੀ, ਕਿਉਂਕਿ ਆਰਥਿਕ ਪੱਖ ਪਾਕਿਸਤਾਨ ਦਾ ਭਾਰਤ ਨਾਲੋਂ ਜ਼ਿਆਦਾ ਕਮਜ਼ੋਰ ਆ।
ਹਾਂ, ਤੇ ਜੇ ਇਹ ਇੰਪੈਕਟ ਇੰਨੇ ਹੋਏ ਤਾਂ ਉਹ ਤਾਂ ਡੈਫੀਨੇਟਲੀ।
ਠੀਕ ਹੈ, ਹਾਂ, ਉਹ ਵਿਹਾਰੀ ਗੱਲ ਆ। ਦੂਸਰੀ ਗੱਲ, ਇੱਥੇ ਆਪਾਂ ਮੂਹਰੇ ਬੈਠੇ ਹਾਂ, ਥੋੜ੍ਹਾ ਜਿਹਾ ਸਾਈਡ 'ਤੇ ਆ, ਹੈ ਨਾ।
ਹਾਂ, ਬਿਲਕੁਲ,
ਇੱਥੇ ਫਿਰ ਵੀ ਲੋਕਾਂ ਦੀ ਨਿਗਾਹ ਸੀ, ਹੈ ਨਾ, ਕੁਛ ਬਚਾਅ ਹੋ ਗਏ।
ਹਾਂ,
ਦੂਸਰੀ ਗੱਲ, ਜਿਹੜੇ ਪਿੰਡਾਂ ਦੇ ਵਿੱਚ ਖੁਸ਼ਹਾਲੀ ਆ ਜਾਂ ਜਿਹੜੇ ਲੋਕ NRIs ਬਾਹਰ ਆ ਗਏ ਨਾ, ਉਹਨਾਂ ਦੀ ਜਿਹੜੀ ਆਰਥਿਕ ਮਦਦ ਆ ਅਸਲ ਪੰਜਾਬ ਨੂੰ ਉਹ ਬਚਾ ਰਹੀ ਹੈ ਬਹੁਤ ਵੱਡੇ ਪੱਧਰ 'ਤੇ।
ਬਿਲਕੁਲ ਬਿਲਕੁਲ।
ਪਾਕਿਸਤਾਨ ਦੇ ਵਿੱਚੋਂ ਆਰਥਿਕ ਹਾਲਤ ਪਾਕਿਸਤਾਨ ਦੀ ਮਾੜੀ ਆ ਭਾਰਤ ਦੇ ਮੁਕਾਬਲੇ, ਭਾਰਤ ਵਾਲੇ ਪੰਜਾਬ ਦੇ ਮੁਕਾਬਲੇ ਪਾਕਿਸਤਾਨ ਵਾਲੇ ਪੰਜਾਬ ਦੀ ਆਰਥਿਕ ਹਾਲਤ ਮਾੜੀ ਆ, ਉੱਥੇ ਨੁਕਸਾਨ ਵੱਧ ਹੋਇਆ।
ਉਹ ਜ਼ਿਆਦਾ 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 ਹੋਊ। ਹਾਂ,
ਅਤੇ ਇਹਦਾ ਹੱਲ ਇੱਕੋ ਹੀ ਆ। ਵੇਖੋ, ਜਿਹੜਾ ਪਾਕਿਸਤਾਨ ਦੀ ਵੀ ਸਮੱਸਿਆ ਹੈਗੀ ਆ, ਆਪਾਂ ਉਹ ਦੂਸਰਾ ਦੇਸ਼ ਕਰਕੇ ਆਪਾਂ ਉਹਦੇ 'ਚ ਕੋਈ ਵੱਧ ਗੱਲ ਨਹੀਂ ਕਰ ਸਕਦੇ, ਹੈ ਨਾ, ਲਿਮਿਟ 'ਚ ਰਹਿ ਕੇ ਗੱਲ ਕਰ ਸਕਦੇ।
ਹੂੰ, ਬਿਲਕੁਲ,
ਆਪਾਂ ਆਪਦੇ ਸੂਬੇ ਦੀ, ਆਪਦੇ ਦੇਸ਼ ਦੀ ਗੱਲ ਕਰ ਸਕਦੇ ਹਾਂ, ਪਰ ਉੱਥੇ ਨੁਕਸਾਨ ਮੇਰੀ ਸਮਝ ਮੁਤਾਬਕ ਭਾਰਤ ਵਾਲੇ ਪੰਜਾਬ ਨਾਲੋਂ ਪਾਕਿਸਤਾਨ ਵਾਲੇ ਪੰਜਾਬ ਦਾ ਨੁਕਸਾਨ ਵੱਧ ਹੋਇਆ।
ਠੀਕ ਹੈ ਜੀ। ਨਾ, ਬਹੁਤ ਖੂਬ। ਖੋਸਾ ਸਾਹਿਬ, ਜਾਂਦੇ ਜਾਂਦੇ ਤੁਸੀਂ ਨੌਜਵਾਨ ਵਰਗ ਜਾਂ ਸਰਕਾਰ ਨੂੰ ਜਾਂ ਜਿਹੜੇ ਵੀ ਜਥੇਬੰਦੀਆਂ ਹੈਲਪ ਕਰ ਰਹੇ ਉਹਨਾਂ ਨੂੰ ਜਾਂਦੇ ਜਾਂਦੇ ਕੋਈ ਸੁਨੇਹਾ, ਕੋਈ ਮੈਸੇਜ, ਕੋਈ ਪੈਗਾਮ ਦੇਣਾ ਚਾਹੋ ਤਾਂ ਪਲੀਜ਼ ਦੱਸੋ, ਤਾਂ ਜੋ ਹਰ ਬੰਦਾ ਇਨਸਾਨੀਅਤ ਸ਼ੋਅ ਕਰਕੇ ਇੱਕ ਦੂਜੇ ਦਾ ਹੱਥ ਫੜ ਕੇ ਇਸ ਸੰਕਟ ਦੀ ਘੜੀ ਚੋਂ ਬਾਹਰ ਆ ਸਕੀਏ ਆਪਾਂ।
ਦੇਖੋ, ਮੇਰਾ ਤਾਂ ਇਹੀ ਬੇਨਤੀ ਆ, ਹੈ ਨਾ, ਸਾਰੇ ਪੰਜਾਬੀਆਂ ਨੂੰ ਜਿੱਥੇ ਵੀ ਵੱਸਦੇ ਆ ਦੁਨੀਆ 'ਚ, ਵੀ ਜਦੋਂ ਔਖੀ ਘੜੀ ਆ ਪਈ ਆ, ਬਿਪਤਾ ਆ ਪਈ ਆ, ਹੁਣ ਸਾਰੇ ਕਹਿੰਦੇ ਤਾਮ ਝਾਮ ਛੱਡ ਕੇ ਸਾਰੇ ਉਸੇ 'ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ, ਹੈ ਨਾ।
ਬਿਲਕੁਲ, ਪ੍ਰਾਇਓਰਟੀ ਉਹ ਆ ਗਈ ਨਾ ਆਪਣੀ। ਹਾਂ,
ਪਰ ਇਹ ਜਦੋਂ ਮੁਸੀਬਤ ਚਲੀ ਗਈ, ਹੋਰ 15 ਦਿਨ ਜਾਂ ਮਹੀਨੇ 'ਚ ਸਾਰਾ ਕੁਛ ਹੋ ਜੂ। ਨੁਕਸਾਨ ਵੀ ਫੇਰ ਹੀ ਪਤਾ ਲੱਗਣਾ ਜਦੋਂ ਪਾਣੀ ਥੱਲੇ ਲਹਿ ਗਿਆ ਨਾ, ਅਸਲ ਨੁਕਸਾਨ ਉਦੋਂ ਪਤਾ ਲੱਗਣਾ ਕਿੰਨਾ ਹੋ ਗਿਆ।
ਹਾਂਜੀ, ਬਿਲਕੁਲ। ਹੁਣ ਤਾਂ ਲੁਕਿਆ ਹੋਇਆ। ਹਾਂ,
ਪਰ ਉਸ ਤੋਂ ਬਾਅਦ ਇਹਦੇ ਮਸਲੇ ਦੇ ਹੱਲ ਲਈ ਜਿਹੜਾ ਬੀਤ ਗਿਆ ਉਹ ਤਾਂ ਬੀਤ ਗਿਆ, ਭਵਿੱਖ 'ਚ ਸਾਡਾ ਨੁਕਸਾਨ ਨਾ ਹੋਵੇ,
ਬਿਲਕੁਲ। ਤਾਂ ਜੋ ਇਨ ਫਿਊਚਰ ਜੇ ਸੇਮ ਪ੍ਰੋਬਲਮ ਦਾ ਆਪਣੇ ਕੀ ਪ੍ਰੀਕਾਸ਼ਨਸ ਨੇ।
ਹੈ ਨਾ।
ਹਾਂ,
ਵੀ ਜਿਹੜੀਆਂ ਗਾਂਹ ਵਾਲੀਆਂ ਸਰਕਾਰਾਂ ਬਣਾਉਣੀਆਂ ਨੇ ਜਾਂ ਗਾਂਹ ਵਾਲੀ ਜਿਹੜੀ ਵੀ ਪਾਰਟੀ ਦੇ ਮਗਰ ਲੋਕਾਂ ਨੇ ਖੜ੍ਹਨਾ ਆ, ਘੱਟੋ ਘੱਟ ਸਿੱਖ ਲੈਣ, ਹੈ ਨਾ।
ਬਿਲਕੁਲ, ਆਪਣੀ ਗਲਤੀਆਂ ਤੋਂ।
ਜਿਹੜੇ ਲੀਡਰ ਟੈਲੀਵਿਜ਼ਨਾਂ 'ਤੇ ਬਹਿ ਕੇ ਗੱਲਾਂ ਕਰ ਰਹੇ ਨੇ ਜਾਂ ਸਟੇਟਮੈਂਟਸ ਦੇ ਰਹੇ ਨੇ, ਇਕੱਲੀਆਂ ਸਟੇਟਮੈਂਟਸ ਤੱਕ ਹੀ ਸੀਮਤ ਨੇ, ਦੇਖਣ ਵੀ ਕਿਹੜੇ ਵਿਅਕਤੀਗਤ ਜ਼ਰੂਰ ਚੈੱਕ ਕਰਨ, ਹੈ ਨਾ, ਕਿਹੜਾ ਵਿਅਕਤੀ ਮਦਦ ਕਰਨ ਪਹੁੰਚਿਆ।
ਹਾਂ,
ਹੁਣ ਜਿਵੇਂ ਖਾਲਸਾ ਏਡ ਆ, ਹੈ ਨਾ, ਖਾਲਸਾ ਏਡ ਉੱਥੇ ਮਦਦ ਲਈ ਪਹੁੰਚੀ ਵੀ ਹੈ, ਲੋਕਲ NGOs ਪਹੁੰਚੀਆਂ ਵੀਆਂ ਨੇ।
ਬਿਲਕੁਲ,
ਜਿਵੇਂ ਜਿਹੜਾ ਵੀ ਲੀਡਰ ਉੱਥੇ ਮਦਦ ਲਈ ਪਹੁੰਚਿਆ, ਇਕੱਲੀਆਂ ਗੱਲਾਂ ਨਹੀਂ ਵੀ ਗਿਆ ਅਤੇ ਫੋਟੋ ਖਿਚਾ ਕੇ ਮੁੜਿਆ, ਉਹਨੂੰ ਨਹੀਂ, ਅਸਲ ਪਰਖਣਾ ਚਾਹੀਦਾ, ਦੇਖਣਾ ਚਾਹੀਦਾ। ਅਤੇ ਫਿਊਚਰ ਦੇ ਲਈ ਕਿਸਾਨ ਯੂਨੀਅਨ ਨੂੰ ਸਿਰ ਜੋੜ ਕੇ ਬੈਠਣਾ ਪੈਣਾ, NRIs ਭਰਾ ਉਹਨਾਂ ਦਾ ਸਾਥ ਦੇਣ, ਉਹਨਾਂ ਨੂੰ ਫੰਡਿੰਗ ਕਰਨ।
ਹਾਂ,
ਜੇ ਇਹ ਪ੍ਰੈਸ਼ਰ ਗਰੁੱਪ ਕੋਈ ਫੈਸਲਾ ਕਰੂਗਾ ਤੇ ਸਟੇਟ ਗੌਰਮੈਂਟ ਵੀ ਇਹਨਾਂ ਤੋਂ ਬਾਹਰ ਨਹੀਂ ਹੋ ਸਕਦੀ ਅਤੇ ਕੇਂਦਰ ਸਰਕਾਰ ਨਹੀਂ ਬਾਹਰ ਹੋ ਸਕਦੀ। ਭਵਿੱਖ ਦੇ ਵਿੱਚ ਨੁਕਸਾਨ ਤੋਂ ਬਚਣਾ ਚਾਹੀਦਾ। ਮੇਰਾ ਕਹਿਣ ਦਾ ਮਤਲਬ ਆ ਵੀ ਕਿਆਰਾ ਭਰੇ ਦੀ ਚਿੰਤਾ ਕਰਨ ਵਾਸਤੇ ਕਾਮੇ ਨਾਲ ਨਾ ਲੜੋ।
ਬਿਲਕੁਲ।
ਵੱਟ ਟੁੱਟੀ ਹੈ ਤੇ ਚੂਹੇ ਨੇ ਖੱਡ ਪਈ ਹੈ, ਚੂਹਾ ਮਾਰੋ।
ਚੂਹਾ ਫੜੋ ਕਿਹੜਾ।
ਅਸਲ ਅਸਲ ਮਸਲੇ ਦੇ ਹੱਲ ਵੱਲ ਜਾਣਾ ਚਾਹੀਦਾ, ਜਿਹੜਾ ਭਵਿੱਖ ਦੇ ਵਿੱਚ ਸਾਡਾ ਨੁਕਸਾਨ ਨਾ ਹੋਵੇ।
ਹਾਂ, ਨਾ, ਬਹੁਤ ਖੂਬ, ਬਹੁਤ ਖੂਬ। ਸੋ ਦੋਸਤੋ, ਇਹ ਸੀ ਅੱਜ ਦੀ ਸਾਡੀ ਗੱਲਬਾਤ ਜਿਹੜਾ ਕਿ ਪੰਜਾਬ ਵਿੱਚ ਜੋ ਮੌਜੂਦਾ ਹਾਲਾਤ ਨੇ ਉਸ ਬਾਰੇ।
ਤੇ ਜਿੱਦਾਂ ਖੋਸਾ ਸਾਹਿਬ ਨੇ ਰਿਕੁਐਸਟ ਕੀਤੀ ਹੈ, ਇਹ ਸਮਾਂ ਹੈ ਕਿ ਆਪਾਂ ਨੂੰ ਸਾਰੀਆਂ ਚੀਜ਼ਾਂ ਸਾਈਡ 'ਤੇ ਰੱਖ ਕੇ ਪ੍ਰਾਇਓਰਟੀ ਸਾਡੀ ਇਹ ਹੈ ਕਿ ਇੱਕ ਦੂਜੇ ਦੀ ਆਪਾਂ ਹੈਲਪ ਕਰੀਏ ਤੇ ਜਿਹੜੀ ਜਿਹੜੀਆਂ ਗੱਲਾਂ, ਜਿਹੜੇ ਨੁਕਸਾਨ ਸਾਡੇ ਹੋ ਚੁੱਕੇ ਨੇ, ਉਹਨਾਂ ਤੋਂ ਸਿੱਖ ਕੇ ਆਪਾਂ ਆਪਣੇ ਫਿਊਚਰ ਬਾਰੇ ਸੋਚੀਏ ਤਾਂ ਜੋ ਆਪਾਂ ਇੱਕ ਸੁਨਹਿਰੇ ਭਵਿੱਖ ਦਾ ਨਿਰਮਾਣ ਕਰ ਸਕੀਏ। ਖੋਸਾ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਵੈਲਿਊਏਬਲ ਟਾਈਮ ਕੱਢਿਆ ਤੇ ਆਪਾਂ ਰਲ ਕੇ ਫਤਿਹ ਬੁਲਾਈਏ ਜੀ, ਤਾਂ ਆਪਾਂ ਨਾਲੇ podcast ਦਾ ਫਿਰ ਅੰਤ ਕਰੀਏ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਸੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।